ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਬਾਈ ਅੱਜ ਆਪਾਂ ਬੀਜਣ ਲੱਗੇ ਮੂੰਗੀ। ਮੂੰਗੀ ਦੀ ਕਰਨ ਲੱਗੇ ਟਰਾਈ ਆ ਮਸ਼ੀਨ ਨਾਲ। ਪੰਮੇ ਬਾਈ ਤੇ ਕਰਾਈ ਸੈਟਿੰਗ ਇਹਦੀ। ਹੈਂ, ਹੁਣ ਦੇਖਦੇ ਨੇ ਬੀਜ ਕੇ ਨਿੰਮੇ ਕਿੱਦਾਂ ਬੀਜ ਹੁੰਦੀ ਆ। ਹੁਣ ਦੇਖਦੇ ਕਿੰਨਾ ਬੀਜ ਹੁੰਦੀ ਆ। ਹੋਰ ਨਿੰਮੇ?
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਇਹ ਇੱਥੇ ਤੇ ਇਹਦੀ ਸੈਟਿੰਗ ਜੀ ਕਹਿੰਦਾ।
ਇੱਥੇ ਤੇ ਹੁੰਦੀ ਐ ਇਹਦੇ ਨਾਲੇ। ਜੇ ਆਦੇ ਘੱਟ ਵੱਧ ਹੀ ਨਹੀਂ ਕਰਨਾ, ਇਹਨੇ ਹੋਰ ਕਰ ਦੇਣਾ।
ਕਾਲੇ ਨੇ ਮੱਕੀ ਬੀਜੀ ਇਹਦੇ ਨਾਲ। ਕਾਲੇ ਨੇ ਸੈਟਿੰਗ ਬੰਨ੍ਹੀ ਵੀ ਤੀ, ਫਿਰ ਪੰਮੇ ਨੂੰ ਲੈ ਕੇ ਆਇਆ ਮੈਂ ਬੁਲਾ ਕੇ। ਉਹ ਕਹਿੰਦਾ ਵੀ ਇਹਦਾ ਇੱਥੇ ਤੇ ਆ।
ਮਹਾਂ ਦਾ ਹੋਰ ਹਿਸਾਬ ਆ।
ਉਹ ਬਰੀਕ ਹੈ ਨਾ।
ਹੈਂ?
ਮੱਕੀ ਮੋਟੀ ਹੈ।
ਹਾਂ।
ਉਹ ਤਾਂ ਹੋਰ ਸੈਟਿੰਗ ਹੁੰਦੀ ਹੈ।
ਹਾਂ।
ਉਹ ਜਿਹੜੀ ਮੂੰਗੀ ਦੀ ਹੋਰ ਸੈਟਿੰਗ ਹੈ। ਜਿਹੜਾ ਮੇਥੇ ਬੀਜਣੇ ਉਹ ਹੋਰ ਬਰੀਕ ਹੈ। ਉਹ ਇਸ ਤਰ੍ਹਾਂ ਨਾ।
ਸਰੋਂ ਬੀਜਣੀ ਆ, ਉਹ ਤੇ ਹੋਰ ਬਰੀਕ ਕਰਨੀ।
ਲੇਕਿਨ ਆਪਾਂ
ਸਰੋਂ ਆ ਜੂਗੀ ਇਹਦੇ ਨਾਲ ਲੋਟ?
ਜਾਣੀ।
ਨਹੀਂ, ਸਰੋਂ ਜ਼ਿਆਦਾ ਬਰੀਕ ਆ।
ਨਹੀਂ, ਨਹੀਂ। ਮੇਥੇ ਵੀ ਤਾਂ ਬਰੀਕ ਹੀ ਹੁੰਦੇ ਆ।
ਮੇਥੇ ਯਾਰ ਮੂੰਗੀ ਦਾ ਸਾਈਜ਼ ਤੇ ਇੱਕੇ ਹੁੰਦਾ।
ਹਾਂ, ਉਹ ਫਿਰ ਇਹ ਵੀ ਇੱਕਣਾ ਹੀ ਹੈ।
ਹੈਂ?
ਘੱਟ ਜਣੀ ਹੋ ਜੂਗੀ।
ਦੇਖ ਲੈਂਦੇ ਆ ਕੇ ਆਪਾਂ ਨੇ ਵਾਢਾ ਵਾਲਾ ਬਾਜਰਾ ਬੀਜਣਾ।
ਇਹ ਤੇਜ਼।
ਰੂਟਰੀ ਬਾਜਰਾ ਬੀਜਣਾ।
ਨਿੰਮੇ, ਰੂਟਰੀ ਬਾਜਰੇ ਨਾਲ ਬੀਜਣਾ।
ਤੇਜ਼ ਘੁੰਮਣਾ ਪੈਣਾ ਹੈ ਕਿ?
ਮੈਂ ਉਹੀ ਦੇਖਦਾ, ਅਸੀਂ ਇੱਥੇ ਇਹ 'ਚ ਬਾਜਰਾ ਬੀਜਣਾ, ਰੂਟਰੀ।
ਬਸ ਠੀਕ ਆ।
ਐਂ ਕਰਦੇ ਆ, ਪਹਿਲਾਂ ਨਾ ਮੂੰਗੀ ਬੀਜ ਕੇ ਫਿਰ ਰੂਟਰੀ ਬਾਜਰਾ, ਉਹਦੇ ਬਾਅਦ ਮੱਕੀ ਬੀਜਣੀ ਆ। ਮੱਕੀ ਦਾ ਸੌਖੀ ਹੋ ਨਿੰਮੇ। ਮੱਕੀ ਦੀ ਤਾਂ ਇਹਦੀ ਸੈਟਿੰਗ ਜੀ ਮੈਨੂੰ ਪਤਾ ਉਹਦੀ।
ਹੋ ਜਾਣਾ, ਪਤਾ ਲੱਗ ਜਾਣਾ ਚਲਾਈ ਤੇ।
ਰੂਟਰੀ ਬਾਜਰਾ ਮੈਂ ਕਹਿੰਦਾ ਲਾਈਨਾਂ 'ਚ ਬੀਜ ਕੇ ਦੇਖੀਏ।
ਦੇਖ ਲੈਂਦੇ ਆ।
ਟਰਾਈ ਓ ਸਹੀ ਦੀ। ਠੀਕ ਨੀ?
ਹੱਥਾਂ ਵਾਲਾ ਵੀ ਹੈ।
ਹੱਥ ਵਾਲਾ ਥੋੜੀ ਹੈ ਇਹ।
ਜੇ ਜ਼ਿਆਦਾ ਹੀ ਹੋ ਜਵੇ।
ਨਾ, ਨਾ, ਇਹਦੇ ਗੱਲ ਚੱਲਣਾ।
ਇਹਦੇ ਨਾਲ ਚੱਲਣਾ ਨਿੰਮੇ ਇਹ।
ਅੱਛਾ।
ਇਹ ਕਿਹਾ ਇੱਥੇ ਲਾਈਟ ਭੱਜ ਗਈ ਵੀ।
ਤਰਲੋਚਨ ਵੀ ਬਣਾਉਣ ਲੱਗ ਗਿਆ, ਤਰਲੋਚਨ ਨੇ ਵੀ ਬਣਾਤੀ ਪੰਜ ਛੇ।
ਹੈਂ, ਆਹੋ।
ਲੈ।
ਹੋਰ?
ਕਾਰੀਗਰ।
ਉਹ ਤਾਂ ਬਹੁਤ ਕਾਰੀਗਰ ਆ, ਉਹਨੇ ਬਣਾਈ ਇਹ।
ਹੱਥ ਵਾਲੀ ਤੇ ਮੈਂ ਤਾਂ ਕਰੂੰਗਾ ਵੀ ਲਾਈਟ ਭੱਜ ਗਈ।
ਲਾਈਟ ਨਹੀਂ।
ਨਾ ਤੇਰੇ ਗੰਨੇ ਘੱਟ ਹੋ ਗਏ?
ਚੱਲਦਾ ਕੰਮ ਹਲੇ, ਅੱਜ ਕੱਲ੍ਹ ਤਾਂ ਘੱਟ ਤੇ ਅਸੀਂ।
ਚੱਲ ਮੈਂ ਉਧਰ ਆ ਬੀਜ ਕੇ ਆਇਆ ਮੈਂ।
ਆ ਜਾਓ।
ਬੀਜ ਕੇ ਉੱਥੇ ਨੂੰ ਆਇਆ।
ਅਸੀਂ ਹਾਲੇ ਬੀਜਣ ਲੱਗੇ ਆ ਦੋ
ਇਹ ਫਿਰ ਜਾਣਾ, ਮੈਂ ਕਿਹਾ ਵੀ ਚੱਲ ਤੂੰ।
ਬਾਕੀ ਜਿਹੜਾ ਗੰਨਾ ਹੋ ਗਿਆ, ਅਸੀਂ ਘਲਾੜੀ ਪਰ ਲੈ ਜਾਣਾ।
ਆ ਫਿਰ ਕਿਹਦੇ ਕੋਲ ਕਢਾਊਂਗਾ?
ਉਹ ਜੱਸੀ ਦੇ।
ਅੱਛਾ, ਅੱਛਾ।
ਉਹਨਾਂ ਦੇ ਲੱਗੀ ਹੋਈ ਨਹੀਂ ਘਲਾੜੀ।
ਚੱਲੀਏ ਫਿਰ, ਦੇਖੀਏ ਟਰਾਈ ਮਾਰ ਕੇ ਵੀ ਕਿਆ ਬਣਦਾ। ਬਾਈ ਹੁਣ ਲਿਆਂਦਾ ਬੰਦਾ ਆਪਾਂ ਨੇ ਕਾਰੀਗਰ।
ਮੂੰਗੀ ਹੁਣ ਪਾਈ।
ਤੈਂ ਪਾਈ ਸੀ।
ਟਰਾਈ ਕਰਕੇ ਦੇਖਣ ਲੱਗੇ ਤੇ।
ਨਹੀਂ, ਇੱਥੇ ਖੋਲ ਦੇ, ਆਹ ਬੰਦੀ ਖੋਲ ਦੇ।
ਮੂੰਗੀ ਪਈ ਵੀ ਇਹਦੇ ਵਿੱਚ।
ਗਿਰੂਗੀ ਵਿੱਚ।
ਗਿਰੂਗੀ, ਇਕੱਠੀ ਕਰਨੀ ਪੈਣੀ, ਤਾਂ ਹੀ ਪਤਾ ਲੱਗਣਾ। ਹੈਂ? ਤਾਂ ਹੀ ਪਤਾ ਲੱਗਣਾ।
ਹੋਰ ਵੀ।
ਇਹ ਖੜ ਜਾ, ਖੜ ਜਾ, ਇੱਕ ਮਿੰਟ, ਇੱਥੇ ਰੱਖ ਦਿੰਦੇ ਆ।
ਸਿੱਧੀ ਕਰਕੇ ਨਾ।
ਥਣੇ ਮਿੱਟੀ ਪਾ ਦੀ।
ਇਹਨੂੰ ਸਟੈਂਡ 'ਚ ਚੱਕ ਲੈ।
ਹੁਣ ਇੱਥੇ ਪਤਾ ਲੱਗਣਾ ਕਿੰਨੀ ਕਿੰਨੀ ਹੈ।
ਠੀਕ ਆ?
ਠੀਕ ਹੈ।
ਠੀਕ ਹੈ।
ਹੈਂ?
ਠੀਕ ਹੈ। ਐ ਐ ਐ ਗੱਲ ਗਿਰ ਲੈ।
ਪੰਮਾ ਆਏ ਤਾਂ ਪੰਮਾ ਵੀ ਕਾਰੀਗਰ ਆ, ਪੰਮਾ ਕਰਕੇ ਗਿਆ ਸੈਟਿੰਗ ਇਹਦੀ।
ਬਸ ਫਿਰ ਇਹ ਲੈ।
ਠੀਕ ਹੈ, ਕਹਿੰਦੇ।
ਠੀਕ ਆ, ਆ ਦੇਖ ਹੁਣ ਆਹ ਗਿਰਦੀ ਹੈ ਨਾ ਇਹ। ਇਹ ਤਾਂ ਹੁਣ ਆਪਾਂ ਰੋਕ ਕੇ ਚਲਾਉਂਦੇ ਨੂੰ ਤਾਂ ਫਰਕ ਪੈਂਦਾ। ਨਹੀਂ ਨਾ ਇੱਕ ਸਾਰ ਸਿੱਧੀ ਨਹੀਂ ਜਾਣਾ।
ਬੜਾ ਡਾਕਟਰ ਤਾਂ ਹੀ ਤਾਂ ਬੁਲਾਇਆ।
MBS।
ਇਹਦੇ ਨੰਬਰ ਨੰਬਰ ਨਹੀਂ ਹੈਗੇ।
ਨੰਬਰ ਨਹੀਂ ਹੈਗੇ।
ਨੰਬਰ ਨਹੀਂ ਹੈਗੇ, ਇਹ ਐਸੀ ਸੈੱਟ ਹੋਣੀ ਬਸ ਇਹਨੇ। ਹਾਂ। ਚਾਹੇ ਮੱਕੀ ਪਰ ਕਰ ਲਾ, ਕਣਕ ਪਰ ਕਰ ਲਾ, ਉਹ ਤੈਨੂੰ ਪਿੱਛੇ ਬੀਜ ਦੇਖਣਾ ਪੈਣਾ।
ਮੱਕੀ ਵਿੱਚ ਹੀ ਨਹੀਂ, ਉਹ ਤਾਂ ਕਰ ਦੋ ਰੂਟਾਵੇਟਰ ਨੂੰ।
ਮੱਕੀ ਤਾਂ ਇੱਥੇ ਬੀਜ ਦਾਂਗੇ।
ਹਾਂ, ਟਰੈਕਟਰ ਫੇਰ ਮਿਲਣ ਲੱਗ ਗਿਆ।
ਬਾਜਰਾ ਬੀਜ ਦੇ।
ਤੂੰ ਆਪਣੇ ਉਹੀ ਪਾ ਕੇ ਵਾਹ ਦੇ ਥਲੇ ਨੂੰ।
ਉਹੀ ਪਾ ਕੇ ਵਾਹ ਦੂੰਗਾ।
ਹੋਰ ਕਿਆ?
ਮੈਂ ਵਾਹ ਕੇ ਹੁਣ ਬਾਜਰਾ ਇਹਦੇ ਵਿੱਚ ਬੀਜ ਦੂੰਗੇ।
ਹੋਰ ਕਿਆ?
ਉਹਦੇ ਬਾਜਰਾ ਅਕੇਰੀ।
ਰੋਟਰੀ ਬਾਜਰਾ ਤਾਂ ਵਧੀਆ ਹੋਊਗਾ ਇਹਦੇ ਨਾਲ।
ਕਿਹੜੇ ਨਾਲ?
ਇਹਦੇ ਨਾਲ, ਹਾਂ।
ਰੋਟਰੀ ਬਾਜਰਾ ਸਾਲਾ।
ਮੈਂ ਕੱਲ੍ਹ ਨੂੰ ਉੱਥੇ ਟਰੈਕਟਰ ਵਾੜਨਾ।
ਹੈਂ, ਨਹੀਂ, ਵਾਹੁਣਾ ਤਾਂ ਹੈਗਾ ਹੀ ਆ।
ਵਾਹੁਣਾ ਤਾਂ ਹੈਗਾ ਹੀ ਹੈ।
ਵਾਹੁਣਾ। ਨਹੀਂ, ਚਿੱਟਾ ਦੇ।
ਹਾਂ, ਫਿਰ ਉਹ ਹੋਇਆ ਨਾ, ਢਿੱਲਾ ਜਿਹਾ ਖਾਸਾ ਹੋਇਆ ਪਿਆ।
ਚਿੱਟਾ ਦੇ।
ਤੇਰਾ ਪਾਣੀ ਦਾ ਕੰਮ ਸ਼ੁਰੂ ਕਰਤਾ ਹੈ।
ਮੇਰਾ ਰੇਤਾ ਜਿਹਾ ਭੜਕਦਾ।
ਸਾਡੇ ਵੀ ਭੜਕੀ ਵੀ ਕਣਕ, ਮੈਂ ਵੀ ਛਿੱਟੀਆਂ ਸੁਕਾ ਲੈਣੀਆਂ ਤੈਂ।
ਸਾਲਾ 15 ਨੂੰ ਫੇਰ ਦੱਸਿਆ ਵੀ।
ਹਾਂ, ਇਹ ਕਹੀ ਜਾਂਦਾ, ਕਹਿੰਦਾ ਕਣਕ ਗਿਰ ਜਾਣੀ, ਮੈਂ ਕਣਕ ਦੇ ਚੱਕਰ ਮੈਂ ਤਾਂ ਛਿੱਟੀਆਂ ਸੁਕਾ ਲੈਣੀਆਂ।
ਐਕੜੀ ਪੱਕ ਗਈ, ਫੇਰ ਉਹਨੇ ਝਾੜ ਕੇ ਦੇਣਾ।
ਬਾਈ, ਛਿੱਟੀਆਂ ਸੁੱਕ ਜਾਣੀਆਂ।
ਉਹੀ ਗੱਲ ਹੈ।
ਆਈਂ ਮਾਰੀਂ ਗੇੜਾ।
ਹੈਂ?
ਮਾੜਾ ਦੇਖ ਕੇ।
ਦੇਖ ਆਊਂਗਾ।
ਦੁਪਹਿਰ ਨੂੰ ਆ ਜੀਂ।
ਦੁਪਹਿਰ ਜੀ ਨੂੰ ਆਊਂਗਾ।
ਹੈਨਾ?
ਦੇਖ ਆਊਂਗਾ। ਪਾਣੀ ਦਾ ਹੁਣ ਮੇਰੀ ਗੱਲ ਸੁਣ, ਮੀਂਹ ਦੱਸਿਆ ਪਿਆ ਬਾਈ।
ਤੇਰੇ ਤਾਂ ਮੈਂ ਕੱਲ੍ਹ ਦੇ ਕੇ ਆਇਆ, ਉੱਥੇ ਦੇਖ ਕੇ ਆਇਆ।
ਰਾਤ ਨੂੰ ਨਹੀਂ ਆਉਂਦੀ ਲਾਈਟ?
ਹੈਂ?
ਰਾਤ ਨੂੰ ਨਹੀਂ ਆਉਂਦੀ?
ਮੈਂ ਖਿਆਲ ਨਹੀਂ ਕਰਿਆ।
ਰਾਤ ਨੂੰ ਛੱਡ ਦੇ ਖੁੱਲ੍ਹਾ।
ਰਾਤ ਨੂੰ ਵਧੀਆ ਨਾ।
ਰਾਤ ਨੂੰ ਸਭ ਤੋਂ ਵਧੀਆ, ਹਵਾ ਦਾ ਡੱਕਾ ਚੱਲਣਾ ਹੀ ਨਹੀਂ।
ਹਾਂ, ਕਹਿੰਦੇ ਆ, ਕਹਿੰਦੇ 15 ਤਰੀਕ ਤੋਂ ਪਹਿਲਾਂ ਪਹਿਲਾਂ ਲਾ ਲਓ, ਉਹਦੇ ਬਾਅਦ ਹਵਾ ਸ਼ੁਰੂ ਹੋ ਜਾਂਦੀ ਜ਼ਿਆਦਾ।
ਸਾਲਾ ਮੀਂਹ ਦੱਸਿਆ ਪਿਆ।
ਮੀਂਹ ਦੱਸਿਆ ਪਿਆ।
ਸਾਡੇ ਤਾਂ ਗਿੱਲੀ ਕਣਕ ਹੈ। ਆਹ ਸਾਡੀ ਸੁੱਕੀ ਤੀ, ਮੈਂ ਇਹਨੂੰ ਤਾਂ ਹੀ ਛੱਡਤਾ।
ਸਾਨੂੰ ਛਿੱਟੀਆਂ ਕਰਕੇ ਲਾਉਣਾ ਪੈਣਾ।
ਮੈਂ ਕਿਹਾ, ਮੈਂ ਤੂੰ ਕਣਕ ਤੇ ਕਿਆ ਸਾਲੀ ਕਣਕ ਨਹੀਂ ਵੀ ਹੋਊਗੀ, ਪਪੂਲਰ ਨਾ ਸੁਕਾ ਲਈਂ।
ਉਹੀ ਤਾਂ ਗੱਲ ਹੈ। ਪਪੂਲਰ ਕਰਕੇ ਲਾਉਣਾ ਪੈਣਾ, ਨਹੀਂ ਗਾਹਾਂ ਫਿਰ ਪਾਣੀ ਲੱਗਣਾ ਨਹੀਂ।
ਲੱਗਣਾ ਨਹੀਂ ਹੈਗਾ, ਬੂਟੇ ਸੁੱਕ ਜਾਣੇ।
ਲੱਗਣਾ ਜੀ।
ਕਣਕ ਕੱਢਣੀ, ਗਾਹਾਂ ਚਲੇ ਜਾਣਾ।
ਹੋਰ?
ਉਹੀ ਤਾਂ ਚੱਕਰ ਆ।
ਵਿਸਾਖ ਚ ਲਾਸਟ ਚ।
ਹੋਰ?
ਹਾਂ, ਵਧੀਆ ਹੈ।
ਮੁਬਾਰਕਾਂ ਦੇਣ ਆਇਆ ਤੈਨੂੰ ਮੈਂ ਟਰਾਲੇ ਦੀਆਂ। <laughs> ਠੀਕ ਹੈ, ਇਹਨੇ ਪ੍ਰਧਾਨ ਨੂੰ ਦੇਣੀਆਂ ਮੁਬਾਰਕਾਂ, ਪ੍ਰਧਾਨ ਨਹੀਂ ਮਿਲਿਆ।
ਸਾਲਾ ਹਾਂ ਖੜਦਾ ਹੀ ਨਹੀਂ ਇਹ। ਕਹਿੰਦਾ ਤੈਨੂੰ ਕਿਆ ਪਤਾ ਚਲਾਉਣਾ ਮੈਂ। ਸਾਨੂੰ ਸਾਲਾ ਲਦਾਨ ਦੇਖ ਕੇ ਡਰ ਲੱਗੀ ਜਾਂਦਾ ਬਾਈ।
ਨਹੀਂ।
ਅੱਗੇ ਅਸੀਂ ਬਥੇਰਾ ਗੰਨਾ ਢੋਇਆ ਸਿੰਗਲ ਟਰੈਲੀ ਪਰ, ਹੁਣ ਸਾਲਾ ਲਦਾਨ ਦੇਖ ਕੇ ਡਰ ਲੱਗੀ ਜਾਂਦਾ।
ਨਹੀਂ, ਨਹੀਂ, ਹੁਣ ਚੱਲ ਪਿਆ, ਟ੍ਰੈਂਡ ਚੱਲ ਪਿਆ। ਹਾਂ, ਹੁਣ ਪਹਿਲਾਂ ਨਾ ਹਾਂ।
ਇਹਦਾ ਲਦਾਨ ਹੀ ਨਹੀਂ ਹੁੰਦਾ। ਪਤਾ ਹੀ ਨਹੀਂ ਲੱਗਦਾ।
ਉਹ ਟਰੈਕਟਰ ਦਾ ਐਡਾ ਝੋਟਾ ਵਰਗਾ।
ਗੰਨਾ ਵੱਜ ਜਾਂਦਾ।
ਕੱਲ੍ਹ ਪਰਸੋਂ ਗੁਲਾਬ ਦਾ ਫੋਨ ਆ ਗਿਆ। ਕਹਿੰਦਾ ਤੂੰ ਡਬਲ ਧੁਰਾ ਲਵਾ ਇਹਨੂੰ ਹੁਣ।
ਅੱਛਾ।
ਸਾਡੇ ਨਹੀਂ ਮੁੜਨਾ ਡਬਲ ਧੁਰੇ ਵਾਲਾ।
ਆਪਣੇ ਨਾ, ਆਪਣੇ ਰਸਤੇ ਨਹੀਂ ਹੈਗੇ ਆਪਣੇ। ਫੇਰ ਤਾਂ ਲੋਕਾਂ ਦੀਆਂ ਕੰਧਾਂ ਕਰਾਉਣੇ ਪਰ ਰਹੂਗੇ।
ਉਹੀ ਗੱਲ ਆ, ਬਣਾਉਣੇ ਪਰ ਰਹੂਗੇ।
ਹਾਂ। ਇੱਕ ਤਾਂ ਢਹਿ ਗਿਆ, ਫੇਰ ਦੂਏ ਦੀ ਬਣਾ ਤਾ।
ਆਏਂ ਨਾ ਵੀ ਚੱਲ ਇਹ ਤਾਂ ਖੁੱਲ੍ਹੇ ਚ, ਉਹਨਾਂ ਦੇ ਕਿਹੜੀ ਰਸਤੇ ਆ ਨਾ, ਸਾਡੇ ਸਾਲੇ ਰਸਤੇ ਤਾਂ ਮਾਰ ਪੈਂਦੀ।
ਰਸਤੇ ਨਹੀਂ ਨਾ।
ਪਾਕਿਸਤਾਨ ਤੇ ਫੋਨ ਆ ਗਿਆ।
ਹਾਂ।
ਉਹ ਆਪਣੇ ਵਰਕਸ਼ਾਪ ਤੋਂ ਆਵੇ, ਦਿਖਾਵੇ ਮੈਨੂੰ, ਮਿਸਤਰੀ ਲੱਗੇ ਵੇ, ਦੁੱਲੇ ਰਾਮਣਾ ਤਿਆਰ ਨਾ ਮੰਗਣਾ।
ਕਿੱਥੇ ਦੀ, ਪਾਕਿਸਤਾਨ ਮਾ?
ਪਾਕਿਸਤਾਨ ਮਾ।
ਅੱਛਾ।
ਆਈ ਨਹੀਂ ਕਰਦਾ ਫੋਨ ਪਾਕਿਸਤਾਨ।
ਹਾਂ, ਹਾਂ, ਹਾਂ। ਕਿਆ ਉਹਦਾ ਨਾਂ ਬਾਈ ਦਾ?
ਮੈਂ ਤੈਨੂੰ ਆਪਣੀ ਵਾਲੀ ਵਰਕਸ਼ਾਪ ਦਿਖਾਊਂਗਾ।
ਹਾਂ।
ਬਾਈ, ਲੋਹਾ ਤਾਂ ਬਹੁਤ ਮੋਟਾ ਲਾਉਂਦੇ ਆ ਉਹ।
ਹਾਂ।
ਜਿਹੜੀ ਗਾਡਰੀ ਵੀ ਆ ਥੱਲੇ 12 ਦੀ ਲਾਉਂਦੇ ਆ।
ਹਾਂ।
12 ਦੀ।
ਇੱਕ ਟਰਾਲੀ ਹੋਰ ਤਰ੍ਹਾਂ ਦੀ ਬਣਾਉਂਦੇ ਆ।
ਬਹੁਤ ਮੋਟਾ ਹੈ। ਆਹ ਥੋੜੀ ਹੁਣ ਇੱਧਰਲੀ ਪਸੰਦ ਦੇ ਆ, ਸਾਡੇ ਇੱਧਰਲੀ ਪਸੰਦ ਦੇ ਆ।
ਹਾਂ।
ਉਹਨਾਂ ਨੇ ਲੋਹਾ ਲਾਉਣਾ ਫੁੱਲ ਤਕੜਾ।
ਫੁੱਲ ਤਕੜਾ।
ਚਾਰ ਟਾਇਰ ਮੂਹਰੇ, ਚਾਰ ਪਿੱਛੇ ਫੇਰ।
ਹਾਂ।
ਜਿਹੜਾ ਯੂਪੀ ਵਾਲੇ ਲਾਉਂਦੇ ਆ।
ਅੱਛਾ, ਅੱਜ ਕੱਲ੍ਹ ਯੂਪੀ ਵਾਲੇ ਰੇਹੜੀਆਂ ਬਣਾਉਂਦੇ ਆ ਉਹ। ਅੱਛਾ, ਅੱਛਾ।
ਪਹਿਲੇ ਉਹਦੀ ਹੁੱਕ ਘੁੰਮੀ, ਘੁੰਮੀ ਵੀ ਨਹੀਂ ਹੈਗੀ।
ਹਾਂ, ਹਾਂ, ਹਾਂ।
ਉਹਨਾਂ ਦੇ ਵੀ ਗੰਨੇ ਕਰਕੇ।
ਪਤਾ ਨਹੀਂ ਕਿਆ ਚੱਕਰ ਹੈ।
ਯੂਪੀ ਵਾਲਿਆਂ ਦੇ ਆਏ ਟਾਇਰੇ ਘੁੰਮਦੇ ਆ ਚਾਰ ਇਹੋ।
ਇਹ ਦੋ ਤਰ੍ਹਾਂ ਦੇ ਬਣਦੇ ਕਹਿੰਦਾ ਸਾਲੇ।
ਹਾਂ।
ਫਿਰ ਇਹਦਾ ਸਾਰਾ ਲੋਹਾ ਲਾਉਣਾ।
ਹਾਂ।
ਉਹਦੇ ਉੱਪਰ ਉਹਨੇ ਫੱਟਾ ਲਾਉਣਾ, ਜਿੱਥੇ ਆਪਾਂ ਫਰਸ਼ ਛਿੱਪ ਲਾਉਂਦੇ ਫਰਸ਼।
ਅੱਛਾ।
ਫੱਟਾ ਲਾਉਂਦੇ ਆ 3 ਇੰਚੀ ਮੋਟਾ।
ਫਿਰ ਬਲ ਨਹੀਂ ਪੈਂਦਾ ਉਹਨੂੰ।
3 ਇੰਚੀ ਦੇਖ ਲਾ ਹੁਣ ਸਾਲਾ ਇੰਨਾ ਮੋਟਾ ਹੋ ਗਿਆ।
ਲੱਕੜੀ ਦਾ ਕੰਮ ਕੋਈ ਵੀ ਹੈ।
ਹੈ ਬਈ?
ਹਾਂ।
3 ਇੰਚੀ ਫੱਟਾ ਲਾਉਂਦੇ ਮੋਟਾ।
ਫਿਰ ਪਾਕਿਸਤਾਨ 'ਚ ਕਿਤੇ ਟੈਲੈਂਟ ਘੱਟ ਆ?
ਹਾਂ।
ਹੈਂ?
ਕਹਿੰਦਾ ਪਾਕਿਸਤਾਨ ਨੂੰ ਆ ਜਾ, ਕਹਿੰਦਾ ਤੈਨੂੰ ਮੈਂ ਟਰੇਲਾ ਲੈ ਕੇ ਭੇਜਣਾ ਇੱਧਰ ਤੇ।
ਅੱਛਾ।
ਮੈਂ ਕੋਈ ਨਾ, ਆ ਜਾਂਦੇ ਆ।
ਸਾਡੇ ਕੇ ਵੀਜ਼ਿਆਂ ਦਾ ਔਖਾ ਬਸ, ਹੋਰ ਤਾਂ ਕੋਈ ਚੱਕਰ ਨਹੀਂ, ਅਸੀਂ ਤਾਂ ਆਉਣ ਨੂੰ ਤਿਆਰ ਆ।
ਹੋਰ ਕਿਆ। ਰਾਤ ਆਇਆ ਹੋਣਾ ਤੂੰ?
ਮੈਂ ਪਰਸੋਂ ਆਇਆ ਤਾ।
ਤੇ ਪਰਸੋਂ?
ਹਾਂ।
ਅੱਜ ਛੁੱਟੀ ਹੋ ਗਈ, ਅੱਜ ਐਤਵਾਰ ਦੀ ਫਿਰ।
ਅੱਜ ਛੁੱਟੀ ਹੈ, ਫਿਰ ਮੈਨੂੰ ਜਾਣਾ ਪੈਣਾ। ਕਿਆ ਹਾਲ ਹੈ? ਮੈਂ ਵਧੀਆ, ਵਧੀਆ।
ਬਾਅਦ ਗਿਆ।
ਤੇ
ਬੜੇ ਟਾਈਮ ਬਾਅਦ ਗਿਆ ਤੂੰ। ਤੂੰ ਕਿੱਥੇ ਲਾ ਗਿਆ ਤਾ?
ਮੈਂ ਕੰਮ ਤੇ ਹੀ ਹੁੰਦੇ ਜੀ।
ਇਹ ਗਾਇਬ ਹੋ ਜਾਂਦਾ ਕਈ ਕਈ ਵਾਰੀ। ਹਾਂ, ਮੈਂ ਜਾਊਂਗਾ 3:30 ਵਾਲੀ ਟ੍ਰੇਨ।
ਠੀਕ ਹੈ।
ਫਿਰ ਹੋਲੇ ਮਹੱਲੇ ਦੀ ਛੁੱਟੀ ਹੈਗੀ ਆ ਤਿੰਨ, ਫਿਰ ਆਊਂਗਾ।
ਠੀਕ ਹੈ, ਠੀਕ ਹੈ। ਹਾਂ ਜੀ।
ਹੋਰ ਵਧੀਆ?
ਐਨ ਵਧੀਆ।
ਚੱਲ ਮੈਂ ਆ ਕੇ ਜਾਊਂਗਾ ਫਿਰ ਉੱਥੇ।
ਕੋਈ ਨਾ, ਕੋਈ ਨਾ, ਠੀਕ ਹੈ।
ਸਰਦਾਰ ਜੀ, ਵਧੀਆ ਸੋਹਣੀ ਲੱਗਦੀ ਪੱਗ ਬੰਨ੍ਹੇ ਕਰ, ਠੀਕ ਆ? ਪਛਾਣ ਨਹੀਂ ਹੁੰਦਾ ਤੇ ਲੈ, ਪਛਾਣ ਨਹੀਂ ਹੁੰਦਾ।
ਹਾਂ। ਜਾਣ ਫਿਰ।
ਮੁੰਡਾ ਘੈਂਟ ਹੈ ਇਹ। ਇਹ ਬਾਰੇ ਦਾ ਮੁੰਡਾ।
ਬਾਰੇ ਦਾ ਮੁੰਡਾ ਜੀ।
ਬਾਰੇ ਦਾ।
ਢੋਲਕੀ ਦਾ ਨਹੀਂ, ਢੋਲਕੀ ਦਾ ਨਹੀਂ ਸੁਣਦਾ।
ਮੈਂ ਤਾਂ ਬਹੁਤ ਵਾਰ ਪੁੱਛਿਆ, ਮੈਂ ਕਿਹਾ ਉਹ ਦੇਖਦਾ ਨਹੀਂ ਕਿੱਥੇ ਆ।
ਯਾਰ ਕਿਹੜਾ ਸਰਦਾਰ ਬਣ ਗਿਆ।
ਕੰਮ ਤੇ ਹੀ ਰਹੀਦਾ ਬਸ।
ਸਰਦਾਰ ਪੱਗ ਬੰਨ੍ਹੀ ਹੋਈ ਹੁੰਦਾ।
ਹਾਂ, ਠੀਕ ਹੈ, ਠੀਕ ਹੈ।
ਇਹੋ ਜਿਹੇ ਪਰ ਹੋ ਗਿਆ ਤੂੰ ਵੀ ਜਿਹੜੀ ਦੇਰ ਰਾਤ ਡਿਊਟੀ ਹੈ। ਮੈਂ ਕਈ ਵਾਰ ਕਿਹਾ, ਮੈਂ ਕਿਹਾ ਉਹ ਅੱਗੇ ਗੁਰਦੁਆਰਾ ਸਾਹਿਬ ਵਿੱਚ ਢੋਲਕ ਵਜਾ ਦਿੰਦਾ ਸਾਨੂੰ ਮਾੜਾ ਮੋਟਾ। ਮੈਂ ਕਿਹਾ ਉਹ ਦੇਖਦਾ ਨਹੀਂ ਮੁੰਡਾ ਕਿੱਥੇ ਚਲੇ ਗਿਆ।
ਠੀਕ ਹੈ, ਠੀਕ ਹੈ। ਪੱਗ ਨਾਲ ਸਰਦਾਰ ਦੀ ਉਹ
ਪਤਾ ਹੀ ਨਹੀਂ।
ਉਹ ਠੀਕ ਹੈ।
ਪਛਾਣ ਹੋਇਆ?
ਹਾਂ।
ਨਹੀਂ।
ਪੱਗ ਦਾ ਆ ਇੱਕ
ਹਾਂ, ਇਹ ਤਾਂ ਹੈ, ਇਹ ਸਹੀ ਗੱਲ ਹੈ।
ਪਹਿਲਾਂ ਮੈਂ ਕਿਹਾ ਮੈਂ ਮੱਖਣ ਆ ਮਨਸੂਰੇ ਵਾਲਾ, ਉੱਥੇ ਵਾਲਾ ਕਿਤੇ।
ਹੁਣ ਅਸੀਂ ਟ੍ਰੇਨ 'ਮਾ ਜਾਂਦੇ ਆ, ਮੰਨ ਲਾ ਅਸੀਂ ਰੋਡੇ ਭੋਡੇ ਵਾਲਾ ਸੀਟ ਨਹੀਂ ਦਿੰਦਾ, ਸਰਦਾਰ ਆ, ਸਰਦਾਰ ਜੀ ਆ ਜਾਓ। ਤੈਨੂੰ ਪਤਾ ਟ੍ਰੇਨ
ਫਰਕ ਤਾਂ ਹੈਗਾ ਵਾ।
ਸਹੀ ਗੱਲ ਆ। ਚਲੋ, ਇਹਦੇ ਵਿੱਚ ਬਾਈ ਗੰਨਾ ਤਾ ਪਹਿਲਾਂ, ਹੁਣ ਗੰਨਾ ਆਪਾਂ ਨੇ ਮੂਢਾ ਰੱਖਿਆ ਨਹੀਂ ਹੈਗਾ, ਕਿ ਮੂਢਾ ਹੁੰਦਾ ਨਹੀਂ ਹੈਗਾ, ਖਰਚਾ ਜ਼ਿਆਦਾ ਹੋ ਜਾਂਦਾ। ਪਪੂਲਰ ਵੈਸੇ ਵਧੀਆ ਹੋ ਜਾਂਦੇ ਆ, 2 ਸਾਲ ਖੜ੍ਹ ਜਾਂਦਾ ਨਾ ਗੰਨਾ, ਬੂਟੇ ਵੈਸੇ ਵਧੀਆ ਹੋ ਜਾਂਦੇ ਆ। ਹੁਣ ਆਪਾਂ ਨੇ ਇਸ ਸਾਲ ਪੱਟਤਾ ਇਹ। ਲਓ ਬਾਈ, ਮਿਲੋ ਦਲਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਦਲਵੀਰ?
ਬਸ ਵਧੀਆ ਜੀ।
ਕਿੱਦਾਂ? ਵਧੀਆ? ਕਿੱਦਾਂ ਚੱਲਦਾ ਕਾਰੋਬਾਰ?
ਚੱਲੀ ਜਾਣੇ।
ਚੱਲੀ ਜਾਣੇ ਦਾ। ਇਹਦਾ ਚੱਲੀ ਜਾਣੇ, ਸਹੀ ਗੱਲ ਆ। ਦੇਖਦੇ ਇੱਕ ਦੋ ਗੇੜੇ ਲਾ ਕੇ ਪਹਿਲਾਂ। ਸੈਟਿੰਗ ਤਾਂ ਕਰਾ ਲਈ ਇਹਦੀ।
ਦੇਖਦੇ ਹੁਣ ਸੈਟਿੰਗ ਕਰ।
ਹੈਂ?
ਸੈਟਿੰਗ ਗੇੜੇ ਪਤਾ ਲੱਗਣੀ।
ਹਾਂ, ਪਾ ਦੇ।
ਗੇੜੇ ਤੋਂ ਪਤਾ ਲੱਗਣੀ।
ਹਾਂ। ਲੈ ਕੇ ਬਾਬੇ ਨਾਨਕ ਦਾ ਨਾਮ।
ਹਾਂ, ਇਹ ਚੀਜ਼ ਵਧੀਆ ਦਲਵੀਰ ਇਹ।
ਸਿੱਧੀ ਰੱਖੋ ਮਾੜੀ, ਟੇਢੀ ਹੋ ਗਈ।
ਸਿੱਧੀ, ਸਿੱਧੀ, ਸਿੱਧੀ।
ਨਹੀਂ, ਜ਼ਿਆਦਾ ਗਿਰਦਾ ਬੀਜ।
ਜ਼ਿਆਦਾ ਗਿਰਦਾ? ਵੈਸੇ ਹੀ ਲੱਗਦਾ ਹੋਣਾ।
ਚੱਲਿਓ, ਚੱਲਿਓ।
ਦੇਖਦੇ ਇੱਥੇ ਤੇ ਕਿੱਥੇ ਗਿਰਦੇ, ਚੱਲ ਤੋੜ।
ਦੇਖਦੇ ਦੇਖਦੇ ਤੋੜ ਦੋ ਸਹੀ ਮਾੜੀ ਜੀ।
ਕਿਤੇ ਸਾਰਾ ਕਿੱਲੋ ਇੱਕੋ 11 ਪੈ ਜਵੇ। ਹੈਂ?
ਜ਼ਿਆਦਾ ਗਿਰਦਾ।
ਨਹੀਂ, ਇੰਨਾ ਨਾ ਤਾਂ ਦਾਣਾ ਦਾਣਾ ਤਾਂ ਗਿਰਨਾ ਹੀ ਯਾਰ।
ਹਾਂ, ਇੰਨਾ ਕੁ ਤਾਂ ਗਿਰਨਾ ਹੀ ਆ।
ਮਾੜਾ ਘੱਟ ਕਰ, ਸਿੱਧੀ ਜਿੰਨਾ ਹੋਵੇ ਨਾ।
ਨਹੀਂ, ਉਹਨੇ ਤਾਂ ਫਿਰ ਘੱਟੇ ਆ ਕਰਿਆ ਹੋਇਆ।
ਹੋਰ ਘੱਟ ਕਰ ਦੇ ਥੋੜੀ ਜੀ।
ਮਾੜਾ ਜਿਹਾ ਹੋਰ ਘੱਟ ਕਰ ਦੇ।
ਇੱਥੇ ਤੇ ਇਹਦਾ ਜੁਗਾੜ ਜਿਹਾ ਯਾਰ।
ਅੱਛਾ, ਬੀਜ ਮੈਂ ਕਿਹਾ ਥੱਲੇ ਨੂੰ ਹੋਣਗੇ ਉੱਪਰ ਨੂੰ?
ਨਹੀਂ, ਨਹੀਂ, ਇੱਥੇ ਨਹੀਂ ਕਰਦੇ ਹੁੰਦੇ। ਹੋਰ ਨਾ ਕਿਤੇ ਖੋਹ ਦੀ ਕਿਤੇ ਇਹਦੇ 'ਚ ਪੈ ਜਵੇ। ਇੱਥੇ ਜੇ ਉਹ ਇਹਦੇ ਕਹਿੰਦੇ।
ਕਿਤੇ ਸਾਰੇ ਇੱਕ ਜਗ੍ਹਾ।
ਆਹ ਹੋਣੀ ਸੀ ਪੇ ਲਾਲ ਜੀ।
ਨਹੀਂ ਦਲਵੀਰ, ਆਹ 1 ਨੰਬਰ, 2 ਨੰਬਰ, ਆਹ 3 ਨੰਬਰ।
ਹਾਂ।
ਠੀਕ ਆ, 3 ਵਾਲੀ ਆ ਤਾਂ ਮੱਕੀ ਦੀ ਆ ਇਹ।
ਇਹ ਤਾਂ ਇੱਕ ਪਰੇ ਆ ਫਿਰ।
ਆਹ ਕਹਿੰਦਾ ਤਾਂ ਉਹ। ਕਹਿੰਦਾ ਇਹਨੂੰ ਥੋੜਾ ਪਿੱਛੇ ਹਟਾ ਲਈਂ।
ਅੱਛਾ।
ਮੈਨੂੰ ਜ਼ਿਆਦਾ ਕਿਤੇ ਲੱਗਦੇ ਵੀ।
ਨਹੀਂ, ਨਹੀਂ।
ਹਾਂ, ਤਾਂ ਉਹਨੂੰ ਛੇੜੀ ਨਹੀਂ ਤਾਂ ਕਹਿੰਦਾ ਇੱਥੇ ਹੋ ਜਾਂਦੀ ਹੈ।
ਆ ਦੇ। ਇਹ ਇੱਥੇ ਆ।
ਹਾਂ, ਹੋਰ ਘਟਾ ਦੇ।
ਹੈਨਾ?
ਹੋਰ ਘਟਾ ਦੇ।
ਦੇਖ ਤਾਂ।
ਹੋਰ ਘਟਾ ਦੇ।
ਹਾਂ।
ਬਸ, ਬਸ, ਹੁਣ ਤਾਂ ਦਾਣਾ ਹੀ ਨਿਕਲੂਗਾ।
ਹਾਂ, ਆਈ ਨਾ।
ਉਹ ਕਰਿਆ ਬਾਈ ਵਿਚਲਾ ਜੁਗਾੜ ਜਿਹਾ ਜਿਹੜਾ ਆ ਘਟਾਇਆ ਗਰਾਰੀ ਜੀ। ਚੱਲ ਬਾਈ।
ਕਿੰਨੇ ਗਿਰ ਗਏ ਇੱਧਰ?
ਹੈਂ, ਤਾਂ ਹੀ।
ਇਹ ਤਾਂ ਰੋਕੇ ਕਰਕੇ ਗਿਰ ਗਈ ਹੁਣ।
ਰੋਕੇ ਕਰਕੇ ਵੀ ਹੋ ਗਈ।
ਚੱਲ।
ਹਾਂ, ਠੀਕ ਹੈ।
ਹੁਣ
ਠੀਕ ਹੈ।
ਹੁਣ ਠੀਕ ਹੈ ਨਾ।
ਸੈਟਿੰਗ ਉਰੇ ਬਣੀ ਵੈਸੇ।
ਠੀਕ ਹੈ।
ਹਾਂਜੀ। ਬਾ ਆ ਗਿਆ।
ਆ ਲਾਗ ਦੀ ਜਲਦੀ ਕਰਕੇ ਲੱਗਦਾ।
ਠੀਕ ਆ, ਠੀਕ ਆ।
ਇੱਧਰ ਹੈ।
ਗਿੱਲ ਤਾਂ ਬਥੇਰੀ ਆ।
ਠੀਕ ਹੈ ਜੀ।
ਗਿੱਲ ਤਾਂ ਹੀ ਤਾਂ ਬਾਅਦ ਤਾਂ ਹੋਰ ਮਾੜਾ ਜਿਹਾ।
ਓਕੇ।
ਇਹ ਬਾਈਆਂ ਨੇ ਵਧੀਆ ਜੁਗਾੜ ਦਿੱਤੇ ਯਾਰ।
ਹੁਣ ਠੀਕ ਹੈ ਨਾ?
ਹੈਂ, ਹਾਂ।
ਹੁਣ ਠੀਕ ਹੈ ਜੀ।
ਤਕਦੀਰ ਤਾਂ ਵਿਹਲਾ ਹੋ ਕੇ ਕਹਿੰਦੇ ਚੱਲ ਵੀ ਚੱਲੀਏ।
ਸਿੱਧੀ ਰੱਖੋ ਮਾੜੀ ਜੀ।
ਹੈਂ?
ਸਿੱਧੀ ਰੱਖੋ।
ਸਿੱਧੀ, ਸਿੱਧੀ।
ਉਹ ਫਿਰ ਦਾਣਿਆਂ ਦਾ ਬੈਲੈਂਸ ਵਿਗੜ ਜਾਂਦਾ ਏ।
ਹਾਂ, ਦਾਣੇ ਦਾ ਬੈਲੈਂਸ ਵਿਗੜ ਜਾਂਦਾ।
ਤਕਦੀਰ ਨੂੰ ਤਾਂ ਦੰਦ ਕੇ ਕਹਿ ਦਿੰਦਾ, ਚਲੋ ਵੀ ਹੋ ਗਏ ਵਿਹਲੇ।
ਬੀਜਤੀ ਜੀ।
ਕਿਲੋ ਬੀਜ ਪਾ ਕੇ ਉਰੇ ਲੰਘ ਜਾਣਾ ਵੀ ਹੋ ਗਏ ਵਿਹਲੇ।
ਆ ਚੰਗੀ ਸਿੱਧੀ ਰਹੂਗੀ ਹੁਣ, ਵਧੀਆ।
ਸਿੱਧੀ ਨਾ ਵਧੀਆ, ਥੋੜਾ ਸਾਈਜ਼ ਵੀ ਬਣੂਗਾ।
ਹਾਂ।
ਮੂੰਗੀ ਦਾ।
ਇਹਦੇ ਕੋਲ ਇੱਕ ਹੋਰ ਦਲਬੀਰ ਦੇ ਕਹਿੰਦੇ ਗਡਾਈ ਹੋ ਜਾਂਦੀ ਹੈ।
ਆਹੋ, ਇਹ ਤਾਂ ਹੈ ਹੀ।
ਘੁਮਾਉਣੀ, ਕੋਲੀ ਘੁਮਾਉਣੀ ਨਾ।
ਸਾਰਾ ਕੁਝ ਲਾਈਨ ਚ ਹੋ ਜਾਂਦਾ।
ਆਹ ਹੈ।
ਬਾਕੀ ਬਾਈ ਇੱਧਰ ਸੀਪਰ
ਤਾਂ ਨਹੀਂ ਹੈਗਾ, ਆਹੀ ਟਾਈਮ ਆ ਨਾ।
ਬਾਕੀ ਇੱਧਰ ਸੀਪਰਾਂ ਨੇ ਵੀ FD ਤੜਾ ਤੀ ਇੱਕ। ਹੈ ਸੀਪੇ? FD ਤੜਾ ਤੀ।
ਮਾਸੜ ਕਣਕ ਵਾਲੇ ਚ ਬੀਜੇ ਕਰਦਾ, ਬਰਸੀਨ ਵਾਲੇ ਚ।
ਮਾਸੜ ਤਜਰਬੇਕਾਰ ਆ।
ਤਜਰਬੇਕਾਰ ਆ ਉਹ। ਉਹ ਥੋੜਾ ਜਿਹਾ ਅਲਝਿਆ ਪਿਆ ਅੱਜ 10ਵੀਂ ਕਰਕੇ।
10ਵੀਂ ਕਰਕੇ।
ਨਹੀਂ ਤਾਂ ਫੜ ਲਿਆਉਣਾ ਤਾਂ।
ਪ੍ਰੋਗਰਾਮ ਕਾਫੀ ਆ।
ਉਹ ਆਪਣਾ ਕਰ ਲੈਂਦਾ ਆਪਣਾ ਸਾਲ ਦਾ ਕੋਟਾ ਦਾਲਾਂ।
ਮਾਸੜ ਮਿਲਿਆ ਨਹੀਂ, ਕਈ ਦਿਨ ਹੋ ਗਏ। ਕਈ ਦਿਨ ਕਿਆ, 15 ਦਿਨ ਤੋਂ ਨਹੀਂ ਆਇਆ।
3 ਦਿਨ ਤਾਂ ਹੋ ਗਏ, ਮੈਨੂੰ ਨਹੀਂ ਮਿਲਿਆ ਉਹ।
ਅੱਛਾ। ਅਨਾਊਂਸਮੈਂਟ ਕਰਾ ਦਈਏ? ਹੈਂ?
ਜਿੱਥੇ ਅਨਾਊਂਸਮੈਂਟ ਕਰਾਉਣੀ ਜਿਹੜੀ ਉੱਥੇ ਹੀ ਉਹ ਗੁਰਦੁਆਰੇ 'ਚ। ਉਹਨੇ ਕਹਿਣਾ ਮੈਂ ਤੇਰੇ ਕੋਲ ਤਾਂ ਬੈਠਾ।
ਆਹ ਸਾਈਡ ਸਿਰੇ ਕਿ ਇੱਧਰ ਆ? ਸਿਰੇ ਲਾ ਦਈਏ ਨਾ। ਇੱਕ ਸਾਈਡ ਇੱਧਰ। ਲਓ ਬਾਈ, ਬੀਜ ਹੋ ਗਏ ਮੂੰਗੀ ਤੇ ਮਾਂਹ।
ਇਹਦਾ ਆਪਣਾ ਮਤਲਬ ਕਰਤਾ ਵੀ।
ਜੁਗਾੜ ਬਹੁਤ ਵਧੀਆ।
ਹੈਂ, ਬਹੁਤ ਵਧੀਆ।
ਉੱਥੇ ਹੀ ਆ ਬਠਿੰਡੇ ਆ ਇਹ, ਨਥਾਣਾ ਰੋਡ ਤੇ।
ਅੱਛਾ।
ਭੁੱਚੋ ਤੇ ਨਾ, ਉਹਨੂੰ ਨਥਾਣੇ ਨੂੰ ਜਾਂਦਾ, ਨਥਾਣਾ ਕਸਬਾ ਜਿਕਣਾ ਬੇਲਾ ਏ।
ਹਾਂ, ਹਾਂ।
ਉਹ ਰੋਡ ਪਰ ਆ ਇਹ।
ਇਹ ਬਹੁਤ ਵਧੀਆ ਜੁਗਾੜ।
ਬਾਈ ਨੇ ਬਹੁਤ ਵਧੀਆ ਬਣਾਈ ਵੀ ਮਸ਼ੀਨ ਇਹ।
ਦੇਖ, ਮੱਕੀ ਬੀਜ ਲੈ, ਹਾਂ। ਜਿਹੜੀ ਚੀਜ਼ ਮਰਜ਼ੀ ਬੀਜ ਲੈ। ਹਾਂ। ਉੱਥੇ ਸੈਟਿੰਗ ਕਰਕੇ ਨਾ ਆਪਣਾ ਸਹੀ ਹੈ।
ਸਹੀ ਹੈ। ਆਹ ਹੈ ਬਾਈ ਐਡਰੈਸ, ਨਥਾਣਾ ਰੋਡ, ਨੇੜੇ SBI bank, Bhucho Kalan, Bathinda.
ਵਧੀਆ, ਬਹੁਤ ਵਧੀਆ।
ਜਾ ਕੇ ਆਉਂਗਾ ਬਾਈਆਂ ਕੋਲ ਉੱਥੇ।
ਇੱਕ ਬਾਈ ਹੁਣ ਆਏ ਆ ਵਿਚਾਰੇ ਜਿਹਨੇ ਕਰਿਆ। ਉਹ ਮਲਕੀਤ ਸੀ ਨਾ, ਅੱਗੋਂ ਜਿਹੜਾ ਮਰਜ਼ੀ ਲੈ ਜਾਓ, ਕਹਿੰਦਾ ਬਾਈ ਆਪਣਾ ਕੰਮ ਕਰੋ।
ਹਾਂ, ਉਹ ਤਾਂ ਕੁਛ ਨਹੀਂ।
ਵਾਪਸ ਦੇ ਦਿਓ। ਠੀਕ ਹੈ, ਕਈ ਰੱਖ ਕੇ ਭੁੱਲ ਜਾਂਦੇ।
ਹਾਂ। ਜਾ ਕੇ ਆਉਂਗਾ ਬਾਈ ਨੂੰ, ਮਿਲ ਕੇ ਆਉਂਗਾ ਉੱਥੇ।
ਠੀਕ ਹੈ।
<laughs> ਉੱਥੇ ਨੇੜੇ ਹੋ ਸਾਡੇ।
ਅੱਛਾ।
ਇੱਧਰ ਚੱਲਦਾ ਕੰਮ ਮਾਰੋ ਮਾਰ ਬੂਟਿਆਂ ਦਾ। ਹਾਂ ਬਾਈ, ਇੱਕ ਲਾਈਨ ਆਪਾਂ ਨੂੰ ਪਟਾਉਣ ਲੱਗਿਆ, ਬੂਟਿਆਂ ਮਾਰ ਕਰਦੀ ਸੀ।
ਫਿਰ ਲੱਗ ਜੂਗੇ।
ਹੈਂ?
ਇਹਦੇ ਵਿੱਚ ਫਿਰ ਲੱਗ ਜੂਗੇ।
ਹਾਂ।
ਤੇ ਆਹ ਇੱਕ ਲਾਈਨ ਲੱਗ ਜੂਗੀ ਉਰਲੇ ਪਾਸੇ।
ਆਹ ਬੂਟੇ ਨਾ ਵਿੰਗੇ ਕਰਤੇ ਤੇ ਨੇ, ਲੰਬੇ ਹੋ ਗਏ ਤੇ। ਇਹ ਬਾਈ ਲੱਗੇ ਹੋਏ ਆਪਣੇ ਵਾਹਣ ਵਾਲੇ ਬਾਈ। ਮਿੱਟੀ ਆ ਚੜ੍ਹੀ ਵੀ ਤੀ ਨਾ, ਦਮ ਤੋੜਤਾ ਤੁਹਾਡਾ। ਮਿੱਟੀ ਪਤਾ ਕਾਹਤੇ ਬਾਈ, ਉਹ ਚੋਈ ਆਉਂਦੀ ਚੜ੍ਹਦੀ ਆ। ਹੈਂ? ਹਾਂ।
ਪਾਣੀ ਜਾ ਕੇ ਇਹ ਤਾਂ ਮੈਨੂੰ ਕਹੀ ਗਿਆ, ਕਹਿੰਦਾ ਇੰਨਾ। ਉਹ ਮੈਂ ਤਾਂ ਜ਼ਰੂਰ ਟਰੈਕਟਰ। ਹਾਂ।
ਫੇਰ ਫਰਕ ਪੈਣਾ ਤਾ।
ਉਧਰੋਂ ਵਾਹੁਣ ਆਇਆ, ਜੇ ਕਹਿੰਦੇ ਨਾ, ਟਰੱਕ ਕਹਿੰਦਾ ਜੈਕ ਲਿਫਟ ਦੀ ਸਾਈਡ ਪਰ ਤੇ ਵੱਢ ਹੋ ਜਾਂਦੀ, ਸਭ ਉਹਨੇ ਵੀ ਕਰ ਦੇਣੇ ਤੇ।
ਸਿੰਗਲ ਲਾਈਨ ਛੇਤੀ ਤਿਆਰ ਹੁੰਦੀ ਹੈ ਨਾ।
ਹੈਂ?
ਦੋ ਤਾਂ ਉਹ ਸੱਪ ਨੇ ਇੱਕ ਤਾਂ ਮਾਰਤਾ, ਇੱਕ ਇੱਧਰੋਂ ਕੱਢਤਾ।
ਅੱਛਾ।
ਇਹਦੇ ਵਿੱਚ?
ਹਾਂ।
ਅੱਛਾ।
ਲਓ ਖੱਡਾਂ।
ਆਹ ਖੱਡਾਂ ਹੈ ਨਾ।
ਹਾਂ।
ਜਿਹੜੇ ਨਾ ਖੱਡਾਂ 'ਚ ਰਹਿੰਦੇ ਆ, ਉਹ ਜ਼ਹਿਰੀਲੇ ਸੱਪ ਆ।
ਹੋਰ ਕਿੱਥੇ ਰਹਿਣੇ?
ਹੈਂ?
ਉਹ ਚੂਹੇ ਦੇ ਖੱਡਾਂ 'ਚ ਭਰਦੇ ਉਹਨੇ, ਹੋਰ ਕਿਤੇ ਖੱਡ ਪੱਟਣੀ ਉਹਨੇ ਆਪ।
ਆਹੋ।
ਖੱਡਾਂ 'ਚ ਜਾਣਾ ਉਹਨਾਂ ਨੇ। ਉਹ ਖੁਸ਼ਕੀ ਬਹੁਤ ਆ।
ਸ਼ਿਵਰਾਤਰੀ ਦੇ ਬਾਅਦ ਤਾਂ ਤਕਰੀਬਨ ਨਿਕਲਣੇ ਲੱਗ ਜਾਂਦੇ ਜੀ।
ਹਾਂ, ਫਿਰ।
ਹਾਂ।
ਇਹ ਕਹਿੰਦਾ ਤੇ
ਉਹ ਬੰਦਾ ਝਾੜਦਾ ਨਾ, ਮੱਛਰ ਮੱਛਰ ਸਭ ਕੱਢ ਦਿੰਦੇ ਆ।
ਸਾਰੇ ਕੱਢਦੇ।
ਸ਼ਿਵਰਾਤਰੀ ਦੇ ਬਾਅਦ ਤਾਂ ਨਿਕਲਣੇ ਲੱਗ ਜਾਂਦੇ।
ਵਾਸ਼ਨਾ ਵੀ ਹੈਗਾ, ਸਾਡੇ ਬਾਬੇ ਨਾਨਕ ਨੇ ਕਿੱਤੇ ਲਾਇਆ, ਅਸੀਂ ਕਰੀਏ ਵੀ ਉੱਥੇ।
ਕਰੀਏ ਵੀ ਕਿਆ ਕਿੱਤਾ।
ਸਭ ਕੁਝ ਉਹੀ ਕਰਨੇ ਵਾਲਾ।
ਸਾਨੂੰ ਕਿਹੜਾ ਦਿਲ ਕਰਦਾ ਮਾਰਨ ਨੂੰ, ਆ ਜਾਂਦੇ ਅਚਾਨਕ।
ਵੀ ਆਉਂਦੇ ਆ।
ਤਾਂ ਸਹੀ ਗੱਲ ਆ।
ਬਾਬੇ ਨਾਨਕ ਨੇ ਕਿਰਤ ਕਰੀ ਹੈ। ਕਹਿੰਦਾ ਕਿਰਤ ਕਰੋ ਭਾਈ।
ਸੱਪ ਵੀ ਨਹੀਂ ਕਹਿ ਹੁੰਦਾ, ਫਿਰ ਤਾਂ ਹੱਪੇ ਕਹਿ ਹੁੰਦਾ। ਹੈਂ?
ਇਹ ਕਿਹਾ ਬਾਈ, ਐਡਾ ਸੱਪ ਨਾ ਸਾਡਾ, ਮੇਰਾ ਭੁੱਜ ਮਾਜਰਾ ਪਿੰਡ ਆ। ਹਾਂ। ਬਾਹਰ ਮੈਂ ਪੱਖਾ ਦਾ ਮੰਜਾ ਜਿਹਾ ਘਰ ਦੇ ਉੱਠੇ, ਉਹਨੇ ਮੰਜੇ ਤੇ ਨਿਗਾਹ ਮਾਰੀ, ਸੱਪ ਤਾਂ ਕਹੀ ਨਹੀਂ ਹੋਇਆ। ਮੈਂ ਕਿਹਾ ਪਤਾ ਨਹੀਂ ਕਿਆ ਹੋ ਗਿਆ। ਜਦ ਉੱਠਿਆ, ਲਾਈਟ ਬਾਲੀ, ਭੱਜਾ ਨੂੰ ਬਾਹਰ ਨਿਕਲ ਗਿਆ। ਡੰਡਾ ਵੀ ਨਾ ਲੱਭੇ ਮੌਕੇ ਤੇ।
ਕਿੱਥੇ ਮੌਕੇ ਤੇ ਕਿੱਥੇ ਬੰਦਾ?
ਬਹੁਤ ਹੈ ਜੀ। ਇਹਦੀ ਆਹੀ ਆ ਬੰਦਾ ਨਾ, ਦਹਿਲ ਕੇ ਹੀ ਨਾ, ਹੌਲ ਕੇ ਹੀ ਬੰਦਾ।
ਸਪੀਡ ਬਹੁਤ ਹੈ ਨਾ ਇਹਦੀ।
ਸਪੀਡ ਕਹੀ ਨਹੀਂ ਕਿ ਛੱਡਣਾ ਹੈ। ਉਹ ਮੰਜਿਆਂ ਨੂੰ ਲਾ ਕੇ ਜਾਂਦਾ, ਸਾਡੇ ਦੋ ਬੰਦੇ ਚਾਂਸ ਹੋ ਰਹੇ ਬੰਦਿਆਂ
ਦੇ। ਇਹ ਨਹੀਂ ਛੱਡਦੇ, ਛੱਡਦੇ ਅਸੀਂ ਵੀ ਨਹੀਂ, ਜਾਂ ਸਾਡੇ ਧੱਕੇ ਚੜ੍ਹਦਾ। ਨਾ, ਅਸੀਂ ਨਹੀਂ ਛੱਡਦੇ ਹੈਗੇ।
ਸਾਡੇ ਨੂੰ ਕਹਿੰਦੇ ਅਸੀਂ ਕਰੀਏ ਵੀ ਕਿਆ, ਕੰਮ ਛੱਡ ਦਈਏ।
ਚੱਲ ਜੂਨੀ ਬਦਲ ਹੋ ਜਾਂਦੀ ਤੀ।
ਸਾਡੇ ਕੋਲ ਤਾਂ ਚੂਹਾ ਲੰਘ ਜਾਂਦਾ, ਕਈ ਵਾਰ ਡੰਡਾ ਚੱਕ ਚੱਕ ਹੋ ਜਾਂਦਾ, ਵੜ ਜਾਂਦੇ ਨੇ, ਆੜੀ ਲਾਉਂਦੇ ਨੇ।
ਸੱਪ ਦੀ ਉਮਰ ਵੀ ਬਹੁਤ ਹੁੰਦੀ ਕਹਿੰਦੇ। ਚੱਲ ਕਿਸੇ ਦੀ ਜੂਨੀ ਬਦਲਣੀ ਠੀਕ ਆ।
ਪਰ ਕੌਣ ਦੀ ਉਮਰ ਜ਼ਿਆਦਾ।
ਹਾਂ, ਉਮਰ ਜ਼ਿਆਦਾ ਹੈ।
ਅੱਛਾ, ਵਿੱਚ ਡੱਡੂ ਖਾਈ ਜਾਂਦੇ ਆ। ਡੱਡੂ ਦਾ ਕੋਈ ਭਰੋਸਾ ਨਹੀਂ ਕਰਦਾ ਹੈਗਾ। ਆਪਰੇਸ਼ਨ ਕਰਦੇ ਡਾਕਟਰ।
ਨਹੀਂ।
ਡੱਡੂ ਪਾੜ ਕੇ।
ਇੱਧਰ ਡੱਡੂ ਬਹੁਤ ਖਾਂਦੇ ਆ ਨਾਗਾਲੈਂਡ ਕਿ ਨਹੀਂ? ਥਾਈਲੈਂਡ ਮਾ ਬਹੁਤ ਖਾਂਦੇ ਆ।
ਉਹ ਜ਼ਹਿਰ ਵਾਲੀ ਚੀਜ਼ ਕੱਢ ਦਿੰਦੇ ਆ ਉਹ।
ਹਾਂ।
ਮੋਬਾਈਲ ਪਰ ਦੇਖਿਆ ਤੇ ਕੁੱਤੇ ਪਾਲ ਕੇ ਵੱਢਦੇ ਸਾਲੇ।
ਬਾਈ, ਨਾਗਾਲੈਂਡ ਆ ਉਹ।
ਕੁੱਤੇ ਹੀ ਕੁੱਤੇ ਪਾਲ ਕੇ।
ਹਾਂ, ਕੁੱਤੇ।
ਨਾਗਾਲੈਂਡ ਕਾ ਹੁਣ ਅੱਗੇ ਸਾਹਮਣੇ ਬੰਦਾ ਕਿੰਨੀ ਉਮਰ ਪਾਉਂਦਾ। ਜਿਹੜੇ ਹੁਣ ਦਾ ਪੂਜਾ 50, 55, 60 ਦੇ ਗਾਂਹ ਜਾਂਦੇ ਨਹੀਂ।
ਨਹੀਂ ਜਾਂਦਾ।
ਤੇ ਸਪਰੇਹਾਂ ਹੁਣ ਭਾਵੇਂ
ਅਟੈਕ ਹੀ ਆਈ ਜਾਂਦੇ ਬੰਦੇ ਨੂੰ।
ਹੁਣ ਤਾਂ ਕਣਕ ਪੱਕੀ ਖੜੀ ਆ ਜੀ, ਹੁਣ ਲੋਕ ਸਪਰੇਹਾਂ ਕਰਦੇ।
ਕਰਦੇ।
ਕਰਦੇ ਆ।
ਉਹ ਆਖਰ ਤਾਂ ਵਿੱਚ ਜਾਣਾ ਹੀ ਆ।
ਹਾਂ।
ਅੱਗੇ ਦੇਸੀ ਕਣਕਾਂ ਹੁੰਦੀਆਂ ਸੀ, ਆਪਣਾ ਘਰ ਵਾਲਾ ਢੇਰ ਪਾਉਂਦੇ ਸੀ, ਬਾਕੀ ਕੋਈ ਦਵਾਈ ਨਹੀਂ ਸੀ, ਸਪਰੇਅ ਨਹੀਂ ਕੋਈ, ਜਿਹੜੀ ਹੋ ਗਈ ਠੀਕ ਹੈ।
ਇੱਕ ਹੋਰ ਆ ਬਾਈ, ਡੰਗਰ ਵੀ ਘਟਾ ਤੇ ਲੋਕਾਂ ਨੇ।
ਡੰਗਰ ਵੀ ਘਟੇ ਹੋਏ, ਜਾਣੀ ਕਿ ਦੇਸੀ ਦੇ ਡੰਗਰ ਵੀ ਘਟ ਗਏ, ਵੀ ਗੱਲ ਤੁਹਾਡੀ ਸਿਆਣੀ ਆ।
ਹੁਣ ਅਗਲਾ ਕਹਿੰਦਾ ਇੰਨੀ ਖੇਚਲ ਜ਼ਰੂਰੀ ਕੱਟਣੀ ਆ, ਮੁੱਲ ਦਾ ਲੈ ਲੈਂਦੇ ਆ।
ਹੁਣ ਡੇਅਰੀਆਂ ਹੋ ਗਈਆਂ, ਅੱਗੇ ਕਿਹੜਾ ਦੁੱਧ ਪਾਉਂਦਾ?
ਨਹੀਂ, ਨਹੀਂ, ਪਾਉਂਦੇ ਨਹੀਂ।
ਦੁੱਧ ਨਹੀਂ ਹੈਗਾ।
ਹਾਂ।
ਦੁੱਧ ਨਹੀਂ ਹੈਗਾ, ਮੁੱਲ ਤਾਂ ਜ਼ਰੂਰ ਲੈ ਲਓ।
ਸਹੀ ਗੱਲ ਆ।
ਜਿਹੜੇ ਬੰਦੇ ਨੇ ਘਰ ਦੇ ਡੰਗਰ ਰੱਖੇ, ਉਹ ਤਾਂ ਰੱਖੂਗਾ ਡੰਗਰ।
ਨਹੀਂ, ਘਰ ਦੇ ਦੁੱਧ ਵਰਗੀ ਬਾਈ ਮੌਜ ਨਹੀਂ। ਮੁੱਲ ਦਾ ਕਿੱਥੇ, ਤੂੰ ਮੁੱਲ ਦੀ ਚਾਹ ਬਣਾ ਕੇ ਦੇਖ ਲਈ।
ਜਿਹੜੀ ਆਉਂਦੀ ਦਹੀਂ, ਲੱਸੀ।
ਵੀਰੇ, ਮੈਂ 6 ਮਹੀਨੇ ਦੁੱਧ ਹੁਣ ਮੁੱਲ ਪੀਤਾ।
ਫੇਰ?
ਕੱਲ੍ਹ ਗਿਆ ਸੂਈ ਆ। ਮੈਂ ਕਹਿੰਦਾ ਸਾਨੂੰ ਪਤਾ ਲੱਗਿਆ।
ਸਹੀ ਗੱਲ।
ਮੈਂ ਦਹੀਂ ਲੱਸੀ।
ਮਾਂਹਾਂ ਦੀ ਦਾਲ ਅੱਗੇ ਬੁੜੀਆਂ ਧਰ ਕੇ ਰੱਖਦੀਆਂ ਤੀਆਂ, ਦੁਪਹਿਰ ਤੱਕ ਉਬਾਲੀ ਜਾਂਦੀਆਂ ਨੇ।
ਹਾਂ।
ਹੁਣ ਤਾਂ ਇੱਕ ਸੀਟੀ ਨਹੀਂ ਮਰਾਉਂਦੇ।
ਹਾਰਾ, ਹਾਰੇ।
ਹਾਰੇ।
ਹੁਣ ਜਿਹੜਾ ਸਟੀਲ ਆ, ਆਪਾਂ ਐਲੂਮੀਨੀਅਮ ਚ ਬਣਾਉਂਦੇ, ਬਿਮਾਰੀ ਦੇ ਘਰ।
ਯਾਰ, ਹੁਣ ਤਾਂ ਮਿੰਟਾਂ, ਅੱਧੇ ਘੰਟੇ ਬਾਅਦ ਦਾਲ ਬਣਾ ਦਿੰਦੇ ਆ।
ਪਹਿਲਾਂ ਕਾਂਸੀ ਗਈ, ਫਿਰ ਤਾਂਬਾ ਗਿਆ, ਫਿਰ ਪਿੱਤਲ ਗਿਆ, ਹੈਂ, ਫਿਰ ਵਿੱਚੋਂ ਸਿਲਵਰ ਆ ਗਿਆ, ਉਹ ਗਿਆ, ਆਹ ਸਟੀਲ ਆ ਗਿਆ।
ਪਹਿਲਾਂ ਤੇਰੇ ਆਹ ਹੁੰਦੀ ਤੇ ਗੁੜ ਹੁੰਦਾ ਤਾ। ਚੀਨੀ ਜਿਹੜੀ ਖੰਡ ਆ, ਪਾ ਕੇ ਕੱਢਦੇ ਹੁੰਦੇ ਤੇ।
ਹਾਂ।
ਇਹ ਤਾਕਤ ਫੁੱਲ ਹੁੰਦੀ ਸੀ।
ਤਾਕਤ ਸੀ, ਸਹੀ ਗੱਲ ਆ।
ਬੇਤਬਾਰਾ ਭਾਂਡਾ ਕਹਿੰਦੇ ਤੇ ਛੰਨਾ ਹੁੰਦਾ ਤੇ
ਹੁਣ ਤਾਂ ਕੈਮੀਕਲ ਚੱਲ ਪਿਆ ਸਾਰਾ।
ਕਾਂਸੀ ਦਾ ਹੁੰਦੇ ਸੀ।
ਭਾਰੇ। ਤਾਂ ਹੀ ਪੁਰਾਣੇ ਬਜ਼ੁਰਗ ਉਹਨਾਂ ਤੇ ਕਾਂਸੀ ਕੂੰਸੀ 'ਚ ਖਾਂਦੇ ਤੇ।
ਯਾਰ, ਕਾਂਸੀ ਅੱਗੇ ਆਪਰੇਸ਼ਨ ਕਿੱਥੇ ਹੁੰਦਾ ਤਾ, ਕਿਹੜਾ ਹੁੰਦਾ, ਜਾਂਦੇ ਨਾਲ ਐਨਕਾਂ ਲੱਗਣ ਲੱਗ ਗਈਆਂ।
ਹਾਂ।
ਉਹ ਰੇਡੀਓ ਰਿਕਾਰਡ ਵਾਲਾ ਮੈਂ ਕਿਹਾ ਤਾਂ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਸਭ ਕੁਝ ਗਿਆ। ਉਹ ਨਹੀਂ ਬਾਈ ਜੇ ਪਤਾ ਲੱਗਦਾ।
ਕੋਈ ਨਿਗਾਹ ਦੀ ਕਹੀ ਜਾਂਦੀ, ਕੋਈ ਐਨਕ ਨਹੀਂ।
ਹਾਂ, ਸਹੀ ਗੱਲ ਆ।
ਜੰਮਦੇ ਨਾਲ ਐਨਕ ਲੱਗ ਜਾਂਦੀ।
ਐਨਕ ਲੱਗਦੀ ਹੈ।
ਜੰਮਦੇ ਨਿਆਣੇ ਦੇ ਦੋ ਲੱਫੜ ਮਾਰਦੇ ਆ, ਮੋਬਾਈਲ ਦੇ ਦੇ, ਜੇ ਚੁੱਪ, ਦੇ ਦੇ ਚੁੱਪ। ਹਾਂ।
ਸਹੀ ਗੱਲ ਹੈ।
ਫਿਰ ਅਸਰ ਤਾਂ ਅੱਖਾਂ ਦਾ ਪੈਣਾ ਹੀ ਹੈ।
ਹਾਂ ਬਾਈ, ਨਿੰਮੇ ਦੀ ਛੇਲੀ ਜਿਹੜੀ ਇੱਧਰ ਸੂਈ ਤੀ ਬੱਕਰੀ, ਕਾਇਮ ਹੋ ਗਈ ਹੁਣ ਤਾਂ ਬੀਬੀ। ਆ ਰੇੜੂਆ।
ਉਹ ਦੇ ਗਿਆ ਭਾਈ।
ਅੱਛਾ। ਕਹਿੰਦਾ ਬਾਈ ਦੇ ਕੇ ਗਿਆ ਕੈਨੇਡਾ ਤੇ ਗਿਫਟ ਨਿੰਮੇ ਨੂੰ, ਪਾਠ ਸੁਣਨ। ਛੇਲਾ ਤਾਂ ਕਾਇਮ ਆ ਪੂਰਾ। ਉਹਦੇ ਬਾਅਦ ਹੋਰ ਤਾਂ ਨਹੀਂ ਦਿੱਤਾ ਉਹਨੇ ਕੋਈ? ਆਪਾਂ ਨੂੰ ਤਾਂ ਐਂ ਤਾਂ ਵੀ ਦੋ ਦਊਂਗੀ, ਹਨਾ? ਚੱਲ ਵਧੀਆ, ਪਾਠ ਸੁਣੀ ਜਾਇਆ ਕਰ। ਚੰਗਾ ਮਾੜਾ ਸੁਣਨੇ ਨਾਲੋਂ, ਠੀਕ ਨਹੀਂ?
ਹੋਰ ਕਿਸੇ ਦੀ।
ਪਾਠ ਸੁਣੀ ਜਾਇਆ ਕਰ ਸਾਰਾ ਦਿਨ ਆਪਣਾ। ਦੂਈ ਨੇ ਕਦ ਸੂਣਾ ਹੁਣ?
ਦੂਈ ਦਾ ਹੁਣ ਮਹੀਨੇ ਬਾਅਦ ਸੂਣਾ।
ਹੈਂ?
ਮਹੀਨੇ ਬਾਅਦ।
ਅੱਛਾ। ਓਏ। ਬਾਈ ਆਏ ਆਪਾਂ ਹੁਣ ਪ੍ਰਧਾਨ ਬਾਈ ਕੋਲ। ਮੈਂ ਹੀ ਪਿੱਛੇ ਰਹਿ ਗਿਆ ਤਾਂ ਵਧਾਈਆਂ ਦੇਣ ਨੂੰ, ਬਾਕੀ ਤਾਂ ਸਾਰੇ ਆ ਲਏ।
ਦੂਰ ਬਹੁਤ ਲੱਗ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਬਾਈ ਯਾਰ, ਬਹੁਤ ਵਧੀਆ ਹੋ ਗਿਆ।
ਹਾਂ, ਹਾਂ।
ਇਹ ਬਾਈ ਮੁੰਡੇ ਨੇ ਹੌਸਲਾ ਦਿੱਤਾ ਬਾਈ ਦੇ ਨੇ।
ਹਾਂ, ਹੋਰ ਕਿਆ।
ਇਹਨੇ ਤਾਂ ਲੈਣਾ 2 ਸਾਲ ਤਾਈਂ। ਹਾਂ। ਪਰ ਉਹ ਕਹਿੰਦਾ ਚੱਕ ਦੇ ਕੰਮ, ਹੁਣ ਕੋਈ ਚੱਕਰ ਨਹੀਂ ਕਹਿੰਦਾ। ਵਧੀਆ ਹੋ ਗਿਆ ਯਾਰ ਆਹ ਤਾਂ।
ਹਾਂ, ਠੀਕ ਹੈ, ਵਧੀਆ। ਚਲੋ।
ਨਾ, ਦੂਆ ਵਿੱਚ ਵੇਚਤਾ?
ਹਾਂ, ਉਹਨੂੰ ਦੇ ਦਿੱਤਾ।
ਕਿੰਨੇ ਦਾ ਕੱਟਿਆ ਉਹ?
ਉਹ ਸੀਪੇ 90 ਦੇ ਅੱਟੇ ਸੱਟੇ ਕੱਟ।
ਵੈਸੇ ਉਹ ਟਰੈਕਟਰ ਵਧੀਆ ਤਾਂ, ਜੇ ਕਿਸੇ ਨੇ ਮਾੜੀ ਮੋਟੀ ਖੇਤੀ ਕਰਨੀ ਆ।
ਤੇ ਇਹ ਸੀਪੇ ਸਮਾਨ ਨਹੀਂ ਮਿਲਦਾ।
ਅੱਛਾ, ਇਹਦਾ ਸਮਾਨ ਨਹੀਂ ਮਿਲਦਾ।
ਜੇ ਕੋਈ ਟੁੱਟ ਭੰਨ ਹੋ ਗਈ, ਸਮਾਨ ਨਹੀਂ ਮਿਲਦਾ।
ਨਹੀਂ, ਇਹਦੀ ਫੈਕਟਰੀ ਹੈ ਨਹੀਂ ਇੱਥੇ ਬੱਦੀ ਵਾ?
ਨਹੀਂ, ਹੁਣ ਹੈ ਨਹੀਂ ਆਪਣੇ ਇਲਾਕੇ 'ਚ। ਅੱਛਾ। ਮੈਂ ਕਹਿੰਦਾ 50 ਪਿੰਡਾਂ 'ਚ ਮੇਰੇ ਕੋਲ ਟਰੈਕਟਰ।
ਆਹ ਲਿਆਂਦਾ ਬਾਈ, ਝੋਟਾ ਹੀ ਹੈ ਵੀ।
ਹਾਂ, ਹਾਂ ਵੀ ਜ਼ੋਰ ਹੈਗਾ ਭਾਈ।
ਜ਼ੋਰ ਹੈਗਾ।
ਦੇਖਿਆ ਸੀ ਉਹਨੂੰ ਚਲਾਇਆ ਕੱਲ੍ਹ।
ਇਹ ਹੈਗਾ 5210।
ਹਾਂ, 5210।
ਹੁਣ ਆਏਂ ਤੈਨੂੰ ਕੋਈ ਚੀਚੀ ਆਉਂਦੀ ਹੋਣਾ ਵੀ ਕਿਹੜਾ ਖੇਤ ਖਾਲੀ ਹੋ ਜਾਵੇ।
ਹਾਂ, ਹੈਂ? ਹੋਰ ਕਿਆ?
ਕੱਲ੍ਹ ਬਣਾਤੇ ਸਾਰੇ ਡਰਾਈਵਰ, ਅਮਨਾ, ਭੋਲੂ, ਸਭ। ਅੱਛਾ। ਵੀ ਆ ਜਾਓ।
ਇਹ ਵੇਟ ਵੂਟ ਲਵਾਊਂ ਕਿ ਨਹੀਂ? ਵੇਟ ਤਾਂ ਵੈਸੇ
ਇਹਨੂੰ ਤੇਰੇ ਨਾਲ ਸੀ ਕਿ ਇਹਨੂੰ ਘੋੜਾ ਬੰਪਰ ਲਾ ਦੇ ਮੂਹਰੇ। ਹਾਂ। ਮੂਹਰੇ ਤੱਕ ਆ ਜਾਣਾ ਉਹ।
ਹਾਂ।
ਜਿਵੇਂ ਹੁਣ ਆਪਣੇ ਬੂਟਿਆਂ ਸ਼ੋਫਰ ਵੀ ਨਹੀਂ ਵੱਜੂਗਾ।
ਹਾਂ, ਹਾਂ, ਹਾਂ। ਵੈਸੇ ਤਾਂ ਕਿਹੜੇ ਨੇ ਗੰਨੇ ਦਾ ਕੰਮ ਕਰਨਾ?
ਨਹੀਂ, ਨਹੀਂ, ਮੈਂ ਨਹੀਂ ਇੰਨਾ ਕੰਮ।
ਉਹ ਵਧੀਆ ਲੱਗਦਾ ਜਿਹੜਾ, ਕਿਹੜਾ ਕਹਿੰਦੇ ਬੰਪਰ ਉਹ?
ਘੋੜਾ ਬੰਪਰ।
ਘੋੜਾ ਬੰਪਰ, ਹਾਂ, ਉਹ ਵਧੀਆ ਲੱਗਦਾ।
ਮੈਂ ਤਾਂ ਇੰਨਾ ਕੰਮ ਨਹੀਂ ਤਾਂ ਵਿਚਾਰੇ ਨੇ ਕਹਿਣਾ ਵੀ ਮੈਂ ਤਾਂ ਵਧੀਆ ਸਮਾਂ ਆ ਕੇ ਖੜ੍ਹ ਗਿਆ।
ਇਹ ਤਾਂ ਬਾਈ ਮੁੰਡੇ ਨੇ ਲਿੱਤਾ ਸ਼ੌਂਕ ਨੂੰ।
ਹਾਂ।
ਇਹ ਲਿੱਤਾ ਸ਼ੌਂਕ ਨੂੰ ਹੈ।
ਪਹਿਲਾਂ 50-50 ਡੀ ਲੈਣ ਲੱਗੇ। ਹਾਂ। ਫਿਰ ਅਸੀਂ ਸਾਰੇ ਘਰ ਦੇ ਦੇਖਣ ਚਲੇ ਗਏ ਉੱਥੇ।
ਹਾਂ।
ਫਿਰ ਕਹਿੰਦੇ ਲੈਣਾ ਹੈਗਾ, ਭੋਲੀ ਕਹਿੰਦਾ ਆਹ ਲੈਣਾ, ਹੁਣ ਬੜਾ ਹੀ ਲੈ ਲਾਂਗੇ।
ਹਾਂ।
ਫਿਰ ਮੈਂ ਵੀ ਚਲਾ ਲੂੰਗਾ।
ਹਾਂ।
ਕਿਉਂ, ਚਲੋ ਹੁਣ ਬਾਹਰ ਵੀ ਜਾਂਦੇ।
ਉਹ ਚਲਾਉਂਦਾ ਯਾਰ ਮੁੰਡਾ, ਸ਼ੌਂਕ ਆ ਯਾਰ ਇਹਨੂੰ।
ਮੈਨੂੰ ਐ ਵੀ ਚੱਲ ਖੇਤੀ ਦਾ ਸ਼ੌਂਕ ਪੈ ਜੂਗਾ ਨਿਆਣੇ ਦਾ ਹੌਲੀ ਹੌਲੀ, ਠੀਕ ਨਹੀਂ ਗੱਲ?
ਹਾਂ, ਹਾਂ।
ਹਾਂ, ਵਧੀਆ। ਹੁਣ ਉਹਨੇ ਦਿੱਤੇ ਦੋ ਗੇੜੇ ਉਦਣ।
ਹਾਂ, ਹਾਂ, ਮੈਂ ਦੇਖੀ ਤੀ ਫੋਟੋ।
ਹਾਂ।
ਉਹਦੇ ਪਰ ਇੰਸਟਾ 'ਤੇ ਪਾਈ ਵੀ ਤੀ ਉਹਨੇ।
ਹਾਂ, ਹਾਂ, ਦੋ ਚਾਰ ਗੇੜੇ ਦਿੱਤੇ ਆ।
ਹਾਂ।
ਹੌਲੀ ਹੌਲੀ ਨਿਆਣੇ ਦਾ ਖੇਤੀ ਕਰਨ ਲੱਗ।
ਨਾ, ਨਾ, ਖੇਤੀ ਕਰ ਲੈਣਾ।
ਹੋਰ ਕਿਆ?
ਖੇਤੀ ਨਾਲ ਦੇਖੋ, ਬਾਹਰ ਵੀ ਜਾਣਾ ਚਾਹੀਦਾ, ਖੇਤੀ ਵੀ ਨਾਲ ਵੀ ਜੁੜਨਾ ਚਾਹੀਦਾ।
ਨਹੀਂ, ਮੈਂ, ਹਾਂ ਜੀ।
ਜਦ ਬਾਈ ਛੁੱਟੀ ਆ ਗਈ ਤਾਂ ਆਪਣੀ ਖੇਤੀ ਕਰ ਲੈ।
ਹਾਂ, ਹਾਂ।
ਠੀਕ ਹੈ, ਨਹੀਂ ਆਪਣਾ ਬਾਹਰ।
ਹੋਰ ਕਿਆ?
ਹਾਂ।
ਜਾਣੀ ਪੰਜਾਬ ਪੰਜਾਬੇ ਸੀਪੇ।
ਪੰਜਾਬ ਪੰਜਾਬੇ ਬਾਈ ਆਏ ਆ। ਹੁਣ ਜਦ ਜਵਾਕ ਵਿਹਲਾ ਆਊਗਾ, ਉਹ ਇੱਧਰ ਉੱਧਰ ਫਿਰ ਮਹਿਫਲ ਮੈਂ ਬੈਠੂਗਾ, ਗਲਤ ਮਾ ਆਪਣਾ ਆਊਂਗਾ, ਆਪਣਾ ਟਰੈਕਟਰ ਚਕਾਉਣੀ, ਖੇਤੀਬਾੜੀ ਕਰੂੰਗਾ।
ਹਾਂ, ਇਹਨੂੰ ਕਹਿਣਾ ਬਾਹਲਾ ਭਾਈ, ਠੀਕ ਨਹੀਂ ਗੱਲ?
ਹਾਂ, ਹਾਂ। ਆ ਬਾਈ ਨੇ ਪਹਿਲਾਂ ਲਿਆਂਦੀ ਸੀ ਕਰੇਟਾ ਗੱਡੀ।
ਹਾਂ, ਇਹ ਪਹਿਲੇ ਲਿਆਂਦੀ ਸੀ।
ਇਹ ਬਾਈ ਯਾਰ 18 ਲੱਖ ਦੀ ਮਿਲੀ ਸੀ ਨਾ?
ਹਾਂ ਸੀ ਤੇ ਹੁਣ ਯਾਦ ਨਹੀਂ ਹੈਗੀ।
ਹਾਂ, 18 ਕੁ ਦੀ ਸੀ।
ਹਾਂ।
ਮੈਂ ਕਹਿੰਦਾ 20 ਬੂ ਮਾ ਉੱਪਰ ਪੈ ਗਈ ਸੀ ਵਿੱਚ ਕਾਗਜ਼ ਪੱਤਰ ਕਰਕੇ।
ਹਾਂ, ਨਹੀਂ, ਇੰਨੇ ਕੁ ਦੀ ਪੈ ਗਈ ਸੀ, 18।
ਹੈਂ? 18 ਦੀ, ਹਾਂ।
ਹੁਣ ਯਾਦ ਨਹੀਂ ਹੈਗਾ।
ਗੱਡੀ ਤੇਰੀ ਧੋਣੇ ਵਾਲੀ ਹੋਈ ਪਈ ਆ।
ਇਹ ਗੱਡੀ ਘੁੰਮਦੀ ਆ ਬਹੁਤ, ਹੁਣ ਘੁੰਮਦੇ ਬਹੁਤ ਆ ਇਹ।
ਤੇ ਕਵਰ ਨਹੀਂ ਲਿਆਂਦਾ ਇਹਦਾ?
ਕਿਹਦਾ, ਗੱਡੀ ਦਾ?
ਹਾਂ।
ਕਵਰ ਮੈਂ ਪਾ ਤੇ ਇਹ ਨਾ ਝਰੀਟਾਂ ਪਾਈ ਜਾਂਦੀਆਂ, ਕਵਰ ਪਾਇਆ ਹੋਇਆ। ਜਦ ਹਿੱਲਦਾ ਨਾ ਹਵਾ ਦੇ, ਹਾਂ। ਜਿਹੜੀ ਵਿੱਚ ਮਿੱਟੀ ਫਸ ਜਾਂਦੀ ਹੈ, ਉੱਪਰ ਝਰੀਟਾਂ ਪਾ ਦਿੰਦੇ। ਹੁਣ ਇਹਨੂੰ ਧੋਤੇ ਸਾਰੀ ਸਾਫ਼ ਹੋ।
ਮੈਂ ਨਾ ਇੱਕ ਐਡ ਜੀ ਦੇ ਦਿੰਦਾ, ਬੰਦਾ ਮਾਨਸੇ ਆ, ਮੇਰੀ ਸਲਾਹ ਵੀ ਮਾਨਸੇ ਲਿਆਵਾਂ। ਉਹ ਨਾ ਇਕਣਾ ਕਵਰ ਰੱਖ ਦੇ, ਉੱਪਰ ਗੱਡੀ ਖੜਾ ਦੇ, ਬਸ ਜਿੱਪ ਲਾ ਦੇ ਬਸ।
ਆਪਣੇ ਲਿਆਈ।
ਹੈਂ? ਮੈਂ ਦੇ ਜਾ ਕੇ ਆਉਂਦੇ ਆ।
ਘੱਟ ਯਾਰ ਆਪਣੇ।
ਨਾ, ਨਾ, ਕੋਈ ਨਹੀਂ। ਮੇਰੀ ਆਏਂ ਸਲਾਹ ਹੈ ਨਾ, ਉਹ ਕਿਹੜਾ ਪਾ ਦੇ, ਗੱਡੀ ਖੜਾ ਦੇ, ਉੱਪਰ ਤੇ ਜਿੱਪ ਲਾ ਦੇ ਬਸ।
ਹਾਂ, ਸੀਪੇ ਲਿਆ ਕੇ ਦੇ ਬਾਈ।
ਮੈਂ ਵੀ ਆਲਟੋ ਦਾ ਲੈ ਕੇ ਆਉਣਾ। ਹਾਂ। ਉਹ ਬੰਦਾ ਇੰਸਟਾ ਪਰ ਦੇਖਣਾ ਹੈ, ਮਾਨਸੇ ਆ ਉਹ, ਉਹਦਾ ਐਡਰੈਸ ਦੇਖਣਾ।
ਹਾਂ, ਮਾਨਸੇ ਦੇ ਸਾਨੂੰ ਵੀ ਇੱਕ ਬੰਦੇ ਦਾ ਫੋਨ ਆਉਂਦਾ, ਕੱਲ੍ਹ ਵੀ ਆਇਆ ਬੰਦਾ।
ਅੱਛਾ, ਅੱਛਾ।
ਹਾਂ, ਦੇਖ ਲੈ, ਇੱਕ ਵੀਡੀਓ ਨੇ ਜਾਣ ਪਛਾਣ ਕਰ
ਵੀਡੀਓ ਨੇ, ਹਾਂ। ਹਾਂ, ਨਹੀਂ ਕੋਈ ਨਹੀਂ, ਹਾਂ। ਸਹੀ ਗੱਲ ਹੈ।
ਨੌਲੇਜ ਵੱਧਦੀ ਹੋ, ਠੀਕ ਨਹੀਂ?
ਨੌਲੇਜ ਵੱਧਦੀ ਆ।
ਅਗਲੇ ਸਮਝੀਦਾ ਭਾਈ ਘਰ ਵਾਂਗੂ। ਮਾਨਸੇ ਦੇ ਆਇਆ ਬੰਦਾ ਫੋਨ, ਦੇਖ ਲੈ।
ਬਾਈ, ਆਉਣਾ ਤਾਂ ਸੀ ਕੱਲ੍ਹ, ਤਾਂ ਕੱਲ੍ਹ ਸਾਡਾ ਟਾਈਮ ਨਹੀਂ ਲੱਗਿਆ ਪ੍ਰਧਾਨ।
ਕੱਲ੍ਹ ਮੈਂ ਤੇਰੇ ਡੈਡੀ ਕਹਿ ਕੇ ਆਇਆ।
ਹਾਂ।
ਹਾਂ ਭਾਈ, ਸੀਪਾ ਮੇਰਾ ਰਿਸ਼ਤੇਦਾਰ ਵੀ, ਮੇਰੇ ਨਾਨਕੇ ਉੱਥੇ ਸੀਪੇ ਦੇ ਨਾਨਕੇ ਆ, ਇਕੱਠੇ ਆ ਘਰ।
ਹਾਂ, ਜੇ ਬਾਈ ਆਪਾਂ ਹੁੰਦੇ ਤਾਂ ਪ੍ਰਧਾਨ ਬਾਈ ਨਾਲ ਜਾਣਾ ਤਾਂ ਆਪਾਂ ਟਰੈਕਟਰ ਲੈਣ। ਤੇ ਗੱਡੀ ਲੈਣ ਵੀ ਆਪਾਂ ਨਾਲ ਗਏ ਤੇ ਪ੍ਰਧਾਨ ਬਾਈ ਦੇ, ਪਰ ਆਪਾਂ ਹੈ ਨਹੀਂ ਤੇ। ਵਧੀਆ ਬਾਈ, ਟਰੈਕਟਰ ਤੇਰਾ ਐਨ ਵਧੀਆ।
ਹਾਂ, ਸੀਪੇ ਵਧੀਆ।
ਬਹਿ ਜਾ ਫੇਰ, ਇੱਕ ਤੇਰੀ ਫੋਟੋ ਖਿੱਚੀ ਤੀ ਉੱਪਰ ਬੈਠ ਕੇ।
<laughs> ਹੁਣ ਵੀ ਮਾੜਾ ਜਿਹਾ ਚਲਾਉਣ ਦਾ ਪਤਾ ਲੱਗ ਗਿਆ।
ਹਾਂ।
ਪਰ ਤਕਨੀਕ ਹੈ ਸਿੱਧਾ ਗਾਹਾਂ ਤੇ ਗਾਹਾਂ ਬਾਈ।
ਹਾਂ, ਗਾਹਾਂ ਤੇ ਗਾਹਾਂ। ਟੌਰ ਲੱਗਦੀ ਬਾਈ ਪ੍ਰਧਾਨ ਪੂਰੀ।
ਵਧੀਆ ਲੱਗਦਾ ਬਾਈ।
ਹਾਂ।
ਮੈਨੂੰ ਵੀ ਹੁਣ ਚਲਾਉਣਾ ਵਧੀਆ ਲੱਗਦਾ।
ਪਰ ਤੇਰੀ ਦੂਏ ਟਰੈਕਟਰ ਦੀ ਦੇਣ ਆ ਇਹ।
ਹਾਂ। ਹੈਂ? ਹਾਂ, ਦੂਏ ਟਰੈਕਟਰ ਦੀ।
ਦੂਏ ਟਰੈਕਟਰ ਦੀ। ਬਾਈ, ਉਹਦੇ ਨਾਲ ਨਿਆਣੇ ਪੜ੍ਹਾਏ ਲਿਖਾਏ, ਬਾਹਰ ਭੇਜੇ ਆ, ਔਖਾ ਕਿੰਨਾ।
ਹੋਰ ਕਿਆ?
ਨਿਆਣੇ ਨੂੰ ਬਾਹਰ ਭੇਜਣਾ ਬਹੁਤ ਔਖਾ ਅੱਜ ਦੇ ਟਾਈਮ।
ਸਮਾਨ ਦੀ ਪ੍ਰੋਬਲਮ।
ਸਮਾਨ ਦੀ ਪ੍ਰੋਬਲਮ।
ਸਮਾਨ ਨਹੀਂ ਮਿਲਦਾ ਹੈ।
ਸਮਾਨ ਨਹੀਂ ਮਿਲਦਾ, ਹਾਂ। ਲੋ ਬਾਈ, ਆ ਗਏ ਜੱਟ ਕੋਲ, ਨਿੰਮੇ ਕੋਲ। ਨਿੰਮਾ ਬੀਜਣ ਲੱਗਿਆ ਵਾ ਗੰਨਾ। ਹਾਂ, ਫੋਨ ਬਾਅਦ ਚ ਸੁਣੀਦਾ, ਪਹਿਲਾਂ ਗੰਨਾ ਬੀਜੀਦਾ। ਹੈਂ?
ਰਿਸ਼ਤੇਦਾਰਾਂ ਦੇ ਫੋਨ ਆਈ ਜਾਂਦੇ ਆ।
ਅੱਛਾ, ਕਿੱਧਰ ਗਿਆ ਜੱਟ ਉਹ? ਹਾਂ ਜੱਟ।
ਕਿੱਦਾਂ?
ਚੱਲਦੀ ਬਿਜਾਈ?
ਬਿਜਾਈ ਚੱਲਦੀ ਆ ਬਸ।
ਮੈਂ ਵੀ ਬੀਜ ਕੇ ਆਇਆ ਮੂੰਗੀ ਤੇ ਮਾਂਹ। ਹੁਣ ਮੱਕੀ ਬੀਜਣ ਲੱਗਾ, ਮੱਕੀ ਵੀ ਉਹਦੇ ਨਾਲ ਕੇਰ ਦੇਣੀ।
ਵਧੀਆ।
ਹੈਂ? ਤੇ ਬਾਜਰਾ ਕਹਿੰਦਾ ਰੂਟਰੀ, ਮਾਂਹ ਰੂਟਰੀ ਬਾਜਰਾ ਰਹਿਣ ਦੇ ਇਹਦੇ ਨਾਲ।
ਨਹੀਂ, ਨਹੀਂ, ਬੀਜ ਦੇਖਣਾ ਚਾਹੀਦਾ ਸਿਆੜਾਂ 'ਚ। ਬੜਾ ਪਤਾ ਲੱਗ ਜੂਗਾ ਗਾਹਾਂ ਨੂੰ ਫਿਰ। ਸਰ੍ਹੋਂ ਬੀਜ ਹੋ ਜੇ ਕਰੂਗੀ, ਬਾਜਰਾ ਵੀ ਉਹਦੇ ਵਰਗਾ ਹੀ ਹੈ।
ਆਹੋ। ਬੀਜ ਉਹ ਹੈ ਨਾ, 88 ਹੈ ਇਹ।
88 ਵਿੱਚ ਮੋਟਾ ਵੀ ਹੈ, ਹੁਣ ਬਰੀਕ ਬੀਜਣ ਲੱਗੇ ਆ, ਬਾਕੀ ਆਹ ਗੁੜ ਕੱਢ ਲੂੰਗਾ ਮੋਟਾ।
ਹਾਂ, ਗੁੜ ਬਣਾ ਲਿਓ ਉਹਦਾ।
ਹੋਰ।
ਆਹ ਪਿਛਲੀ ਵਾਰੀ ਥੋੜ੍ਹਾ ਖਰਾਬ ਹੋ ਗਿਆ ਗੰਨਾ ਨਾ।
ਮੈਂ ਪੂਰੇ ਜੰਮਿਆ ਹੀ ਨਹੀਂ ਤਾ।
ਹੈਂ?
ਜੰਮਿਆ ਨਹੀਂ ਤਾ ਉਰੇ। ਪਾਣੀ ਟੁੱਟ ਗਿਆ ਤਾ ਉਰੇ।
ਪਾਣੀ ਕਰਕੇ ਹੋ ਗਿਆ ਕੰਮ ਖਰਾਬ।
ਇੱਕ ਬਾਈ ਚੂਹਾ ਬਹੁਤ ਹੈ ਉਰੇ।
ਚੂਹਾ ਬਹੁਤ ਹੈ ਯਾਰ।
ਨਹੀਂ, ਉੱਪਰ ਹੈਗਾ।
ਉਹ ਸਾਡੇ ਵਾਲੇ ਮਾ ਬਹੁਤ ਹੈ ਚੂਹਾ।
ਜਿਹੜਾ ਗਿਰ ਗਿਆ, ਹਾਂ। ਗਿਰਦੇ ਹੋਏ ਨੂੰ ਖਾਧਾ ਉਹਨੇ, ਦੂਏ ਨੂੰ ਨਹੀਂ ਖਾਧਾ।
ਉਹਦੇ ਮਾ ਬਹੁਤ ਹੈ ਚੂਹਾ। ਗਿੱਲ ਤਾਂ ਬਥੇਰੀ ਆ, ਹੈ ਨਾ? क्या ਹਾਲ ਆ ਛੋਟੂ? ਹਾਂ, ਕੱਲ੍ਹ ਨੂੰ ਮੇਰੇ ਆਏਗਾ?
कल देखते हैं।
ਹਾਂ ਹਾਂ।
ਕੱਲ੍ਹ ਤਾਂ ਇਹਨੇ ਗੋਲੂ ਦੇ ਆ, 2 ਦਿਨ ਸਾਡੇ ਐਡਵਾਂਸ ਹੈ।
एक दिहाड़ी के बाद आ जाएगा।
ਅੱਛਾ, ਇੱਕ ਦਿਹਾੜੀ ਦੇ ਬਾਅਦ?
हाँ, लगाने हैं, अब अपना अपना काम करके फिर किधर हो जाएगा।
ਅੱਛਾ, ਅੱਛਾ।
ਫਿਰ ਅਸੀਂ ਗਡਾਈ ਕਰਾਉਣੀ, ਫਿਰ ਤੇਰੇ ਆ ਜਾਊਗਾ।
ਠੀਕ ਆ, ਠੀਕ ਆ।
ਵੀ ਲੱਗਣ ਦੇ, ਆਹ ਪੂਰੇ ਗਡਾਈ ਕਰਾ ਦਈਏ।
ਆਹੋ, ਕਰਾ ਲੈ ਚੱਲ। ਹੈਂ? ਨਹੀਂ, ਬੂਟਾ ਹੀ ਚੱਲਦੀ ਆ ਵਢਾਈ।
ਰੱਖ ਲੈ ਛੋਟੂ, ਇੱਥੇ ਹੀ ਰੱਖ ਲੈ। ਇੱਥੇ ਹੀ ਰੱਖ। ਇੱਧਰ ਇਹ ਰਹਿੰਦੇ ਆ, ਉੱਧਰ ਤਾਂ ਬੀਜ ਹੋ ਜਾਂਦੇ ਆ।
ਬਾਈ ਇੱਧਰ ਤੇ ਲਿਆ। ਇੱਧਰ ਤੇ ਕਰ ਲਾ। ਅੱਛਾ। ਬਹੁਤਾ ਡੂੰਘਾ ਨਾ ਬੀਜਿਓ ਇਹਨੂੰ। ਹੈਂ? ਹਾਂ, ਮਿੱਟੀ ਨਾ ਬਹੁਤੀ ਪਾਇਓ। ਆ ਬਾਂਸਾਂ ਵਰਗਾ ਪਿਆ ਗੰਨਾ ਇਹ। ਹੈਂ?
ਹਾਂ, ਡੰਗਰਾਂ ਦੇ ਕਾਬੂ, ਡੰਗਰਾਂ ਦਾ ਇਹ।
ਬਿਨਾਂ ਰੇਹ ਤੇ ਆ। ਦਸਤਾਨੇ ਚੜ੍ਹਾਏ ਮੁੰਡੇ ਨੇ। ਹੈਂ? ਹਾਂ, ਇਹ ਤਾਂ ਵਧੀਆ ਡੰਗਰਾਂ ਵਾਸਤੇ ਤਾਂ।
ਪੱਛੀਆਂ ਛੋਟੀਆਂ ਰੱਖੀਂ, ਬੜੀਆਂ ਪੱਛੀਆਂ ਨਾ ਉੱਠ ਖੜਦੀਆਂ।
सीधा पच्छी है ना?
ਹੈਂ?
ਕਿਹੜਾ ਸੁਹਾਗਾ ਮਾਰਨਾ?
ਆ ਪੈਰਾਂ ਨਾਲ।
हाँ, सीधा पच्छी है ना सर? सीधा करके थोड़ा लंबा भी होता है।
ਹਾਂ, ਸਿੱਧੀਆਂ ਇਹ ਤਾਂ ਸਾਲੇ ਤੀਰ ਵਰਗੀਆਂ ਪਈਆਂ।
ਇਹ ਸੁਹਾਗਾ ਨਹੀਂ ਮਾਰਨਾ ਹੈਗਾ।
ਹਾਂ ਬਾਈ, ਆਪਣਾ ਗੰਨਾ 88, ਉੱਪਰ ਆਪਣਾ 18 ਦਾ ਗੰਨਾ ਬੀਜਿਆ ਹੋਇਆ। ਬੂਟੇ ਪਹਿਲਾਂ ਥੋੜ੍ਹੇ ਜਿਹੇ ਖਰਾਬ ਹੋ ਗਏ ਅੱਧੇ ਕੁ। ਜੰਮਦਾ ਬਥੇਰਾ ਬਾਈ, ਤੀਏ ਸਾਲ ਮਾ ਇਹ। ਸਾਡੀ ਸਲਾਹ ਤੀ ਵਾਹੁਣੇ ਦੀ, ਪਰ ਵਾਹੁਣਾ ਨਹੀਂ ਹੈਗਾ। ਫਟਾਰਾ ਵਧੀਆ ਹੈ। ਵਾਹੁਣੇ ਦੀ ਸਲਾਹ ਤੀ, ਪਰ ਵਾਹੁਣਾ ਨਹੀਂ ਹੈਗਾ। ਇੱਥੇ ਤਾਂ ਆਪਣਾ 18 ਗੰਨਾ। ਉਹਦੇ ਵਿੱਚ ਨਾ ਬੂਟੇ ਖਰਾਬ ਹੋ ਗਏ ਤੇ ਹਨੇਰੀ ਨਾਲ ਗਿਰ ਗਏ ਤੇ ਹੁਣ ਇਹਨਾਂ ਦੇ ਵਿੱਚ ਲਾਏ ਆ ਬੂਟੇ ਆਹ। ਦੇਖੋ, ਤਜਰਬਾ ਕਰਿਆ ਹੁਣ, ਜੇ ਹੋ ਜਾਵੇ, ਵੈਸੇ ਹੋ ਤਾਂ ਜਾਣਾ ਵਧੀਆ ਬੂਟੇ ਦਾ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਫਿਰ ਮਿਲਦੇ ਕਿਸੇ ਵੀਡੀਓ 'ਚ।